ਅਹ ਲਓ ਜੀ 11 ਵਜੇ ਚੱਲੇ ਆ ਤੇ ਅਸੀਂ ਲੱਗੇ ਹੁਣ ਆਪਣਾ ਬਲੌਗ ਸ਼ੁਰੂ ਕਰਨ। ਇੱਧਰ ਰੋਟੀ ਪਾਣੀ ਦਾ ਕੰਮ ਹੋ ਰਿਹਾ। ਇੱਧਰ ਹਾਂਜੀ ਬੋਲੋ ਜੀ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ HP NANDRA VLOG ਸਟਾਰਟ ਕਰਦੇ ਹਾਂ ਵਲੌਗ
ਹਾਂ ਹਾਂਜੀ ਆ ਗਏ ਹੋ?
ਹੋਰ ਧਾਮੀ ਆਇਆ ਬਾਹਰ ਉਹ ਜਾਣਾ ਨਹੀਂਗਾ ਚਾਵਲੇ ਵੱਲ ਡੀਲ ਪਾਈ ਉਹਨੇ ਹੋਰ ਵਧੀਆ ਜੀ ਸਸਤੀ ਜੀ ਵੇਖ ਕੇ ਹੀ ਮੈਂ ਕਿਹਾ
ਤੂੰ ਅੱਜ ਬੜੀ ਛੇਤੀ ਤਿਆਰ ਹੋ ਗਿਆ ਕੀ ਗੱਲ ਆ? ਅੱਛਾ ਅੱਛਾ ਮੈਂ ਉਹੀ ਕਹਾਂ ਤੂੰ ਹਾਂ।
ਤੁਸੀਂ ਇਹ ਦੇਖੋ ਨਾ। ਜਦੋਂ ਆਪਣੇ ਕੰਮ ਆ ਇਸ ਗੱਲ ਦਾ ਗੁੱਸਾ ਨਹੀਂ ਜਦੋਂ
ਆਪਣਾ ਕੰਮ ਆ ਨਾ।
ਨਹੀਂ ਇਹ ਧਾਮੀ ਆਇਆ ਬਾਹਰ
ਆਪਣੇ ਕੰਮ ਆ ਨਾ ਉਦੋਂ ਕਾਕਾ 8 ਵਜੇ ਤਿਆਰ ਹੋ ਕੇ ਚੱਲ ਜਾਣਾ ਜਦੋਂ ਸਾਡੇ ਘਰ ਦੇ ਕੰਮ ਆ ਨਾ ਉਦੋਂ ਚੇਤਾ ਭੁੱਲ ਗਿਆ ਸਾਨੂੰ ਇਹ ਇਹ ਇਦਾਂ ਦੀ ਗੱਲ ਆ
ਆਪਣੇ ਕੰਮ ਲਈ ਇਹ ਗੱਲ ਸਹੀ ਆ। ਮੈਂ ਦੇਖ ਮੇਰੀ ਗੱਲ ਸੁਣ ਇੱਕ ਮਿੰਟ। ਇੱਧਰ ਮੈਂ ਤੈਨੂੰ ਰੋਜ਼ ਕਹਿੰਦਾ ਰੋਜ਼ ਸਵੇਰੇ ਆਪਣੇ ਟਾਈਮ ਸਿਰ ਤਿਆਰ ਹੋਵੋ।
ਇਹ ਹੋ ਜਾਣਾ ਮੈਂ ਟਾਈਮ ਫਿਰ
ਹਾਂ ਹੁਣ ਤੂੰ ਸਾਡੇ ਕੰਮ ਨੂੰ ਨਾ ਕਰੀ ਫਿਰ ਦੇਖੀ ਲੱਤਾਂ ਦੇ ਵਿੱਚ ਸਿੱਧਾ ਹੀ ਘੋਟਣਾ
ਐਵੇਂ ਹੀ ਰੋਜ਼ ਤੂੰ ਟਾਈਮ ਸਿਰ ਤਿਆਰ ਹੋਇਆ ਕਰਨਾ। ਵਾਹ
ਨਾ ਨਾ
ਪਿਆ ਰਿਹਾ
ਲੱਤਾਂ ਦੇ ਘਸੁੰਨ ਲੱਤਾਂ ਦੇ ਘਸੁੰਨ ਨਹੀਂ ਲੱਤਾਂ ਦੇ ਤੇਰੇ ਪੈਣੀਆਂ।
ਸੋਨੇ ਦਾ ਘੋਟਣਾ
ਘੋਟਣਾ ਪੈਣਾ ਲੱਤਾਂ ਦੇ ਜੇ ਕੱਲ ਤੋਂ ਤਿਆਰ ਨਾ ਹੋਇਆ ਟਾਈਮ ਸਿਰ। ਆਪਣੇ ਕੰਮ ਲਈ ਤੂੰ ਮਿੰਟ 'ਚ ਤਿਆਰ ਹੋ ਜਾਂਦਾ ਹੈ।
ਮੈਂ ਅੱਗੇ ਕਹਾਂ ਮੈਂ ਕਿਹਾ ਅੱਜ ਤਾਂ ਬੜਾ ਰਾਂਝਾ ਬਣ ਕੇ
ਆ ਇੱਕ ਮਿੰਟ ਧਾਮੀ ਆਇਆ ਬਾਹਰ
ਆਮੀ ਆ ਮੈਂ ਵੀ ਉਹੀ ਦੇਖਣ ਡਿਆ ਅੱਜ ਬੜੀ ਛੇਤੀ ਆ ਗਿਆ।
ਕੋਠੇ ਤੋਂ ਉਤਰਿਆ
ਹਾਂਜੀ ਤੁਸੀਂ ਜੀ ਕੀ ਕਰੀ ਜਾਂਦੇ? ਤੁਸੀਂ ਕੀ ਕਰੀ ਜਾਂਦੇ? ਮੋਬਾਈਲ? ਚਲੋ ਪਲਕ ਚੱਲ ਗਈ ਆ ਸਕੂਲ।
ਹੋਰ ਸਵੇਰ ਦੀ ਵਿਚਾਰੀ ਗਈ
ਤੇ ਚਲੋ ਆਪਾਂ ਖਾਣੇ ਰੋਟੀ ਪਾਣੀ ਅੱਜ ਸ਼ੁਰੂਆਤ ਹੋਈ ਆ ਹਰਮਨ ਨੂੰ ਗਾਲਾਂ ਕੱਢਣ ਤੋਂ। ਆਪ ਓਹੋ ਯਾਰ ਚੱਕਰ ਤੇ ਇਹ ਪਈਆਂ ਤੇ ਗਾਲਾਂ ਹੀ ਆ ਨਾ ਚਾਹੇ ਕਿਸੇ ਗੱਲੋਂ ਪਈਆਂ ਹੁਣ।
ਗਾਲਾਂ ਦੀ ਗੱਲ ਨਹੀਂ ਹੈਗੀ ਇਹ ਆ ਬਈ ਗੱਲ ਕਰ
ਵੀ ਉਹੀ ਆ ਵੀ ਆਪਣੇ ਕੰਮ ਲਈ ਫਟਾਫਟ ਤਿਆਰ ਹੋ ਜਾਣਾ ਦੂਜੇ ਕੰਮਾਂ ਤੋਂ ਅਹ
ਜਦੋਂ ਅਸੀਂ ਕਹਦੇ ਆ ਚੇਤਾ ਭੁੱਲ ਜਾਂਦਾ ਸਾਨੂੰ।
ਇੱਕ ਮਿੰਟ
ਹੁਣ ਕੱਲ ਨੂੰ ਦੇਖਿਓ ਬਲੌਗ ਦੇ ਵਿੱਚ ਹੀ ਛਿੱਤਰ ਫੇਰਨੇ ਜੇ ਨਾ ਇਸ ਟਾਈਮ ਤਿਆਰ ਹੋ ਕੇ ਥੱਲੇ ਉਤਰਿਆ ਤੇ।
ਨਹੀਂ ਹੋ ਜਾਣਾ ਤਿਆਰ ਭਰਾਵਾ ਗੱਲ
ਆ ਜੁੱਤੀਆਂ ਕੁੱਟਣੂ ਜੁੱਤੀਆਂ ਨਾ। ਚਲੋ ਕੀ ਹੈਗਾ ਜੀ? ਰਾਜਮਾ?
ਰਾਜਮਾ ਹੋਰ
ਓਕੇ ਰਾਜਮਾ ਨਾਲ ਪਰੌਂਠੀਆਂ। ਚਲੋ ਆਇਓ ਅੰਦਰ ਫੇ ਹਾਂਜੀ। ਯਾਰ ਰਾਜਮਾ ਨਾਲ ਅਚਾਰ ਕੌਣ ਖਾਂਦਾ?
ਮੈਂ ਕਿਹਾ ਅੱਛਾ ਹੈ
ਆਹ ਤੁਸੀਂ ਖਾਓ ਰਾਜਮਾ ਨਾਲ ਅਚਾਰ। ਮੈਂ ਤੁਸੀਂ ਵੀ ਲਿਆ ਅਚਾਰ? ਸਾਰੇ ਯਾਰ ਰਾਜਮਾ ਨਾਲ ਅਚਾਰ ਤੂੰ ਵੀ ਲਿਆ? ਕਮਾਲ ਦੀ ਗੱਲ ਹੈ ਯਾਰ ਸਬਜ਼ੀ ਨਾਲ ਅਚਾਰ। ਇਹਦੇ ਨਾਲ ਉਹ ਚਾਹ ਨਾ ਵਧੀਆ ਲੱਗਦੀ ਹੈ। ਚਲੋ ਠੀਕ ਹੈ ਜਿੱਦਾਂ ਤੁਹਾਨੂੰ ਪਸੰਦ ਆ ਖਾਓ ਜੀ।
ਚਾਰ ਖਾ ਲੈਂਦੇ ਆ ਸੁੱਕੀ ਸਬਜ਼ੀ ਨਾਲ ਚਾਰ ਖਾ ਲੈਂਦੇ ਆ
ਹੈਂ? ਉਹ ਸੁੱਕੀ ਸਬਜ਼ੀਆਂ ਨਾ ਪਤਾ ਨਹੀਂ ਮੈਨੂੰ ਕਹਿੰਦਾ ਆਪਾਂ ਨੂੰ ਦਾਲ ਨਾਲ ਸਵਾਦ ਲੱਗਦਾ ਅਚਾਰ ਉਦਾਂ ਨਹੀਂ ਸਵਾਦ ਲੱਗਦਾ ਹੈਗਾ ਅਚਾਰ। ਚਲੋ ਠੀਕ ਆ ਜੀ ਮਿਲਦੇ ਆ ਜੀ। ਕਿੱਦਾਂ ਦੇ ਲੱਗੇ ਰਾਜਮਾ ਬਾਈ? ਚਲੋ ਵਧੀਆ ਜੀ। ਰੋਟੀ ਪਾਣੀ ਖਾ ਕੇ ਵਿਹਲੇ ਸਾਰਿਆਂ ਨੇ ਮਾਮਾ ਰੋਟੀ ਖਾ ਲਈ ਤੂੰ ਕਿੱਥੇ ਘੁੰਮੀ ਜਾਣਾ ਸੀਗਾ?
ਉਹ ਮੁੰਡੇ ਆਈ ਬਾਹਰ।
ਉਹ ਮੁੰਡੇ ਕੱਲੇ ਤੇਰੇ ਕੱਲੇ ਦੀ ਰਹਿ ਗਈ ਆ। ਇਹਨੂੰ ਕਹਿੰਦੇ ਗੁਰਦੁਆਰੇ ਨਹੀਂ ਆਇਆ।
ਬਸ
ਮੈਂ ਕਿਹਾ ਪਤਾ ਨਹੀਂ ਕਿੱਥੇ ਬਿਜੀ ਰਹਿੰਦਾ ਹੈ ਕਿੱਥੇ ਜਾਂਦਾ ਹੀ ਨਹੀਂ ਹੁਣ ਗੁਰਦੁਆਰੇ।
ਉਹ ਜਾਣਾ ਯਾਰ ਉਹ ਯਾਰ ਪਤਾ ਕੀ ਗੁਰਦੁਆਰੇ ਮੈਂ ਜਾਣਾ ਹੁੰਦਾ ਨਾ ਉਹ ਆਹ ਇਦਾਂ ਦੀ ਪੈਂਟਾਂ ਪਾ ਕੇ ਨੀ ਜਾਣ ਦਿੰਦੇ। ਉਹ ਸਾਰੀ ਦਿਹਾੜੀ ਰਹਿੰਦਾ ਇਦਾਂ ਦੇ ਕੱਪੜੇ ਮੈਨੂੰ ਹੁਣ ਰਾਤ ਨੂੰ ਮੈਂ ਦੂਜੇ ਕੱਪੜੇ ਪਾ ਕੇ ਜਾਊਂਗਾ ਹਾਂ ਉਹ ਕਰਨਾ ਪੈਂਦਾ ਨਹੀਂ ਪਾਉਣੇ ਆ ਮੱਝ ਪਾ ਕੇ ਗੁਰਦੁਆਰੇ ਜਾ ਕੇ ਆਉਂਗਾ
ਨਹੀਂ ਤੂੰ ਆਪਾਂ ਗੁਰਦੁਆਰੇ ਜਦੋਂ ਗੁਰਦੁਆਰਾ ਸਾਹਿਬ ਜਾਣਾ ਆਪਣਾ ਮਾੜਾ ਜਿਹਾ ਹੁਲੀਆ ਚੇਂਜ ਕਰ ਲਓ ਉਧਰ ਕੋ ਕਿਹੜਾ ਕੋਈ ਹੈ ਨਹੀਂ ਕਿ ਦੂਜੇ ਕੱਪੜੇ ਚੱਜ ਦੇ ਪਾ ਲਓ। ਆ ਹਾਂਜੀ ਆ ਰੋਟੀ ਦੁਬਾਰਾ ਲਾਉਣ ਲੱਗੀ ਕੀ ਗੱਲ?
ਆਓ ਇੱਕ ਰੋਟੀ ਲਾਣੀ ਆ।
ਅੱਛਾ ਥੁੜ ਗਈ?
ਚਲੋ। ਤੇ ਮੈਂ ਚੱਲਾਂ ਦੁਕਾਨ ਤੇ ਹੈਂ? ਤੇ ਤੁਸੀਂ ਫਿਰ ਹੁਣ ਅਗਲਾ ਵਲੌਗ ਵਲੂਗ ਆਪ ਹੀ ਸੈੱਟ ਕਰ ਲਿਓ ਬਣਾ ਲਿਓ।
ਮੈਨੂੰ ਉਹ ਬ੍ਰੈਡ ਬਰੁੱਡ ਲੈ ਆਈਓ ਆਉਂਦੇ ਹੋਏ ਫਿਰ।
ਓਕੇ।
ਠੀਕ ਆ ਤੇ ਬ੍ਰੈਡ ਰੋਲ ਬਣਾਵਾਂਗੇ।
ਅੱਛਾ ਬ੍ਰੈਡ ਰੋਲ ਬਣਾਉਣੇ ਮੈਂ ਬ੍ਰੈਡ ਪਹਿਲੇ ਦੇ ਜਾਂਦਾ ਯਾਰ।
ਮਟਰ ਨਾ ਪਾਈਏ ਸਿੰਪਲ ਹੀ ਬਣਾ ਲਈਏ ਮਟਰ ਨਾ ਪਾਈਏ ਵਿੱਚ ਰਹਿਣ ਦਿਓ ਐਦੇ ਸਿੰਪਲ ਹੀ ਬਣਾਉਂਦੇ ਪਿਆਜ਼ ਪਾ ਕੇ
ਹੈ? ਮਟਰ ਰਹਿਣ ਦੇ। ਤੇ ਮੈਂ ਮੇਰੀ ਗੱਲ ਸੁਣ ਮੈਂ ਫਿਰ ਪਹਿਲਾਂ ਦੇ ਜਾਂਦਾ ਬ੍ਰੈਡ। ਮੁੜ ਕੇ ਫਿਰ ਮੈਨੂੰ ਟਾਈਮ ਲੱਗ ਜਾਣਾ ਯਾਰ।
ਕਿਹੜੀ ਲਿਆਉਂਗੇ ਕਿਹੜੀ ਲਿਆਉਂਗੇ ਵੱਡੀ ਇੱਕ?
ਵੱਡੀ ਲਿਆਉਂਗਾ ਉਹ।
ਵੱਡੀ ਕਿ ਨਾਰਮਲ ਵਾਲੀ?
ਨਾ ਨਾ ਵੱਡੀ ਜਿਹੜੀ ਉਹ 40 50 ਰੁਪਏ ਦੀ ਹੁੰਦੀ ਆ।
ਰਾਜੂ ਉਹਨੂੰ।
ਦੇਖ ਲੈਨੇ ਆ ਲਿਆ ਕੇ ਪਹਿਲਾਂ ਇੱਕ ਫੇਰ ਅੱਜ ਲੋੜ ਪਈ ਫੇਰ ਹੋਰ ਲੈ ਆਵਾਂਗਾ ਐਟ ਟਾਈਮ ਚੱਲ ਮੈਂ ਦੇ ਕੇ ਜਾਂਦਾ
ਤੇ ਬਾਅਦ ਚ ਮੰਗਾ ਲਾਂਗੇ ਇਹਨਾਂ ਨੂੰ। ਲਓ ਜੀ ਟਾਈਮ ਹੋ ਗਿਆ ਆ ਪੌਣੇ 12 ਹੋ ਚੱਲੇ ਆ। ਠੀਕ ਆ ਜੀ। ਹਲੇ ਆਂਟੀ ਸਾਡੇ ਸਫਾਈ ਵਾਲੇ ਆਏ ਨਹੀਂ ਹੈਗੇ ਕਰੂਗੇ ਆ ਕੇ। ਹਾਂਜੀ ਮੰਮੀ ਕਿੱਦਾਂ ਜੀ ਬੈਠੇ ਹੋ?
ਹਾਂਜੀ ਹੋਰ ਬੈਠੇ।
ਇੱਧਰ ਅਸੀਂ ਦੇ ਦੇ ਵਿੱਚ ਟੀਵੀ ਆਪਣਾ ਬਲੌਗ ਦੇਖ ਲਿਆ ਸੀ ਉੱਦਾਂ ਦੇਖਦੇ ਪਏ ਸੀ ਵੀਡੀਓ ਝਾੜ ਝੁੜ ਸਾਰਾ ਹੋ ਗਿਆ।
ਹੋ ਗਿਆ ਹੋ ਗਿਆ ਝਾੜ ਤੋਂ ਸਾਰਾ।
ਰਸੋਈ ਦਾ ਵੀ ਹੋ ਗਿਆ ਦਿਖਾਉਂਦੇ ਆ। ਲਓ ਜੀ ਇੱਧਰ ਸਾਡਾ ਕਿਚਨ ਦਾ ਵੀ ਸਾਰਾ ਹੋ ਗਿਆ। ਕਿਚਨ ਸਾਫ਼ ਕਰ ਲਿਆ ਨਾਸ਼ਤਾ ਪਾਣੀ ਹੋ ਗਿਆ। ਆਲੂ ਉਬਲਣੇ ਰੱਖੇ ਆ ਤੇ ਇੱਧਰ ਦੁੱਧ ਗਰਮ ਰੱਖਿਆ ਆ। ਤੇ ਹੁਣ ਅਸੀਂ ਪਾਇਆ ਇਹ ਕੱਪੜੇ ਸੁੱਕਣੇ। ਠੀਕ ਆ? ਚਲੋ ਫਿਰ ਮਿਲਦੇ ਆ ਆ ਕੇ ਤੁਹਾਨੂੰ ਫਿਰ। ਅੱਜ ਅਸੀਂ ਬਣਾਵਾਂਗੇ ਬ੍ਰੈਡ ਰੋਲ। ਹੈ ਮੰਮੀ?
ਹਾਂਜੀ।
ਅੱਜ ਬਣਾਵਾਂਗੇ ਬ੍ਰੈਡ ਰੋਲ। ਮੈਂ ਪੱਲੂ ਨੂੰ ਪੁੱਛਿਆ ਮੈਂ ਕਿਹਾ ਪੱਲੂ ਬਣਾ ਲਈਏ?
ਹਾਂ।
ਹਾਂ ਕਹਿੰਦੀ ਮੰਮਾ ਬਣਾ ਲਓ ਬ੍ਰੈਡ ਰੋਲ।
ਹਾਂ। ਚਲ ਖਾਊਗੀ ਇੱਕ ਦੋ।
ਖਾਊਗੀ? ਬ੍ਰੈਡ ਰੋਲ ਬਣਾਉਂਦੇ ਆ। ਮਟਰ ਮੁਟਰ ਕੁਛ ਨਹੀਂ ਪਾਣਾ ਸਿੰਪਲ ਹੀ ਆਲੂ ਪਾ ਕੇ।
ਆਲੂ ਪਾ ਕੇ ਆਲੂ ਪਿਆਜ਼।
ਚਲੋ ਪਾਇਆ ਮੈਂ ਕੱਪੜੇ ਸੁੱਕਣੇ ਫੇਰ ਮੈਂ ਹੈ?
ਆਇਆ ਵਾ ਹਾਂ ਲੈ ਆ ਜਾਓ।
ਆ ਕੇ ਫਿਰ ਸੂਟ ਕਟਿੰਗ ਕਰਦੇ ਆ ਆਪਾਂ। ਓਕੇ ਓਕੇ
ਕੱਲ ਵੀ ਮੈਂ ਆਂਟੀ ਨੂੰ ਦੱਸਿਆ ਸੀ ਮੈਂ ਕਿਹਾ ਵਕੀਲਾਂ ਦੇ ਅੱਜ ਕਰਨਾ ਆ ਕੱਲ ਨੂੰ ਮੈਨੂੰ ਛੁੱਟੀ ਉਧਰੋਂ।
ਉਹ ਤਾਂ ਮੈਨੂੰ ਪਤਾ ਵਾ। ਨਾ
ਮੈਂ ਕਿਹਾ ਵੀ ਮੈਂ ਪਿੱਛੋਂ ਕਰਕੇ ਆਉਂਗੀ ਮੈਂ ਕਿਹਾ ਕੱਲ ਨੂੰ ਮੇਰਾ ਜਲਦੀ ਸ਼ਨੀਵਾਰ ਨਿਬੜ ਜਾਂਦਾ। ਹੈਂ ਤੇ ਉਹ ਉਹ ਵਕੀਲਣੀ ਨੇ ਫੋਨ ਕਰ ਦਿੱਤਾ ਕਹਿੰਦੀ ਚੱਲ ਥੋੜਾ ਲੇਟ ਆ ਜੀਂ। ਉਧਰੋਂ ਇਹਨੇ ਫੋਨ ਕਰ ਦਿੱਤਾ ਤੂੰ ਜਲਦੀ ਆ ਜਾ ਮੈਂ 11:30 ਵਜੇ ਚੱਲ ਜਾਣਾ। ਤੇ ਗਈ ਹੁਣ ਇਹ।
ਚਲੋ।
ਮੈਨੂੰ ਕਿ।
ਤੁਸੀਂ ਸਿੱਧਾ ਕਹੋ ਵੀ ਸੋਮਵਾਰ ਤੱਕ ਏਦਾਂ ਹੀ ਆਣਾ ਆਂਟੀ ਐਕਸਪਲੇਨ ਨਹੀਂ ਕਰਨਾ ਆਉਣਾ ਆਂਟੀ
ਹਾਂ ਸੋਮਵਾਰ ਤਾਂ ਕਹਿੰਦੇ ਆ ਸਿੱਧੀ ਗੱਲ ਕਰ।
ਬਹਾਨੇ ਜਿਹਾ ਨਾਲ ਕੰਮ ਬਹਾਨੇ ਜਿਹਾ ਨਾਲ ਗੱਲ ਕਰਨੀ ਹੈ ਨਾ ਆਂਟੀ ਨੇ।
ਬਹਾਨੇ ਬਹਾਨੇ ਬਹੁਤ ਮਾਰਦੀ ਆਂਟੀ
ਬਹਾਨੇ ਨਾਲ ਗੱਲ ਕਰਨੀ ਹੈ ਨਾ ਸਿੱਧੀ ਤਰ੍ਹਾਂ ਆਂਟੀ ਨੇ ਕਹਿਣਾ ਨਹੀਂ ਨਾ ਹੈਗਾ ਵੀ ਮੈਂ ਇੰਨੇ ਵਜੇ ਤੱਕ ਹੀ ਆਉਣਾ ਆ।
ਆਹੋ ਸੂਟ ਕਟਿੰਗ ਕਰਨ ਲੱਗੀ ਆ।
ਤੁਸੀਂ ਹੁਣ ਕੀ ਕਰਨ ਲੱਗੇ ਆ? ਕਿਹਦਾ ਇਹ? ਆਪਣਾ ਕਿ ਕਿਹਦਾ?
ਇਹ ਤੁਹਾਡੀ ਭੈਣ ਦਾ
ਨਾ ਗੁੱਡੀਆ ਦਾ ਵਾ।
ਅੱਛਾ ਗੁੜੀਆ ਦਾ। ਹਾਂਜੀ ਤੁਸੀਂ ਕਰੀ ਜਾਂਦੇ ਮੋਬਾਈਲ? ਮਾਤਾ ਤੁਸੀਂ?
ਮੈਂ ਕਟਾਣ ਲੱਗੀ ਨਾਲ।
ਕਟਾਉਣ ਲੱਗੇ ਨਾਲ?
ਇਹ ਤੁਹਾਡੀ ਭੈਣ ਦਾ ਸੂਟ ਆ ਉਹਨੇ
ਇਹ ਹੈਲਪਰ।
ਹੈਲਪਰ ਅੱਛਾ ਠੀਕ ਠੀਕ।
ਲੈਣ ਆਣਾ ਆ ਹੁਣ
ਗਾਂਗਰ
ਅੱਛਾ ਰੋਟੀ ਪਾਣੀ ਦਾ ਕੀ ਰੋਟੀ ਪਾਣੀ ਦਾ ਕੀ ਪ੍ਰੋਗਰਾਮ ਅੱਜ?
ਉਹ ਹੈ ਤੁਹਾਨੂੰ ਦੱਸਿਆ ਨਾ ਬ੍ਰੈਡ ਰੋਲ ਬਣਾਣੇ ਸੂਟ ਕਟਿੰਗ ਕਰ ਲਵਾਂ।
ਮੈਂ ਇਹਦੀ
ਓਕੇ।
ਤੇ ਫੇਰ ਬਣਾ ਲੈਣੇ ਆ ਅਸੀਂ ਤੁਸੀਂ ਕੁੜੀ ਨੂੰ ਲੈਣ ਚੱਲ ਜਾਣਾ ਇਹ ਗਰਮ ਗਰਮ ਬਣਾ ਲੈਣੇ ਦੇਖਿਓ
ਹੈਲਪਰ ਹੈਲਪਰ। ਮੈਂ ਕਿਹਾ ਮੈਂ ਇਹਦੀ ਹੈਲਪਰ।
ਚਲੋ ਠੀਕ।
ਹਾਂ
ਆ ਹੈਲਪਰ ਚਲੋ ਕੱਟੋ ਫਿਰ।
ਲਓ ਜੀ ਆਲੂ ਅਸੀਂ ਉਬਾਲ ਲਏ ਆ ਬ੍ਰੈਡ ਮੰਗਵਾ ਲਈ ਆ ਤੇ ਹੁਣ ਅਸੀਂ ਤਿਆਰੀ ਕਰੀਏ ਇੱਧਰ ਦੁੱਧ ਨੂੰ ਉਬਾਲਾ ਵੀ ਦੇ ਲਿਆ। ਲਓ ਜੀ ਅਸੀਂ ਆਹ ਕੀ ਆ ਅੱਛਾ ਜਾਲੀ ਦੇ ਕਰਕੇ ਆ ਨਾ।
ਆਹ ਜਾਲੀ ਦਾ ਆ। ਲਓ ਜੀ ਹੁਣ ਆਪਾਂ ਪਹਿਲਾਂ ਤਿਆਰੀ ਕਰੀਏ ਬ੍ਰੈਡ ਰੋਲ ਬਣਾਉਣ ਦੀ। ਚਲੋ ਮਿਲਦੇ ਆਂ ਫਿਰ ਤਿਆਰ ਕਰਕੇ।
ਕੀ ਕਰਨ ਲੱਗੇ ਮਾਸੀ ਜੀ ਹੁਣ ਤੁਸੀਂ?
ਬ੍ਰੈਡ ਰੋਲ।
ਬ੍ਰੈਡ ਰੋਲ ਦੀ ਤਿਆਰੀ?
ਹੋਰ ਆ ਦੇਖ
ਵਾਓ। ਅੱਜ ਬ੍ਰੈਡ ਰੋਲ ਬਣਨ ਲੱਗੇ ਆ।
ਹੂੰ।
ਹਨਾ? ਮਾਸੀ ਜੀ ਪਾਠ ਕਰਦੇ ਆ? ਮਾਸੀ ਜੀ ਪਾਠ ਕਰਦੇ ਆ। ਪਲਕ ਆਉਣ ਵਾਲੀ ਆ ਟਾਈਮ ਹੋ ਗਿਆ ਪਲਕ ਦਾ ਵੀ 2:30 ਵੱਜ ਗਏ। ਤੇ ਅਸੀਂ ਲੱਗੇ ਆ ਬ੍ਰੈਡ ਰੋਲ ਦੀ ਤਿਆਰੀ ਕਰਨ।
ਆਲੂ ਤਲ
ਅੱਜ ਮਾਸੀ ਜੀ ਬ੍ਰੈਡ ਰੋਲ ਖਵਾਓਗੇ ਸਾਨੂੰ।
ਹੂੰ ਹੋਰ ਕੀ ਖਵਾਵਾਂਗੇ ਜ਼ਰੂਰ ਖਵਾਵਾਂਗੇ।
ਹੈਨਾ? ਚਲੋ ਠੀਕ ਆ ਫੇਰ ਮਿਲਦੇ ਆ।
ਚਲੋ ਮਿਲਦੇ ਆਂ ਵੀ ਪਹਿਲਾਂ ਤਿਆਰ ਕਰ ਲਈਏ।
ਹੋਰ?
ਹਾਂਜੀ ਕਿੱਦਾਂ ਜੀ?
ਟੇਬਲ ਤੇ ਵੱਜਣਾ ਪੁੱਤ।
ਟੇਬਲ ਤੇ ਵੱਜਣੀ ਬੋਤਲ ਆ ਗਏ ਹੋ? ਚਲੋ ਜੀ ਹੋਰ ਤਿਆਰੀਆਂ?
ਹੋਰ ਕੀ ਤਿਆਰੀਆਂ?
ਇਹ ਸਹੇਲੀਆਂ ਸਹੇਲੀਆਂ ਕਦੇ ਲੜ ਪੈਂਦੀਆਂ ਕਦੇ ਖੁਸ਼ ਹੋ ਜਾਂਦੀਆਂ।
ਉਹ ਕੜੀਆਂ ਦਾ ਇਹ ਕੰਮ ਜਾਣਾ ਟਿਊਸ਼ਨ ਜਾਣਾ ਆ।
ਆਹਾ। ਟਿਊਸ਼ਨ ਤੇ ਜਾਣਾ।
ਕੱਲ ਨਹੀਂ ਤੂੰ ਗਿਆ ਹੈਗਾ
ਕੱਲ ਸਕੂਲ ਨਹੀਂ ਜਾਣਾ ਜੀ ਅਸੀਂ।
ਕਿਉਂ ਕੱਲ ਕੀ ਆ?
ਕਿਸੇ ਨੇ ਆਉਣਾ ਨਹੀਂ ਕੱਲ ਐਕਟੀਵਿਟੀ ਆ। ਇਸ ਕਰਕੇ ਕੱਲ ਸਕੂਲ ਨਹੀਂ ਜਾਣਾ ਸੀ ਹਾਂਜੀ ਮਾਤਾ ਜੀ ਤੁਸੀਂ ਬੈਠੇ ਹੋ?
ਹੋਰ ਕੀ
ਹੋਰ ਮੈਂ ਇੱਕ ਮਿੰਟ ਚੱਪਲ ਲਾ ਕੇ ਆਇਆ। ਬਾਹਰ ਹੋ ਜਾਓ। ਹਾਂਜੀ ਕਿੱਦਾਂ ਜੀ?
ਵਧੀਆ ਵਧੀਆ
ਬਣਾ ਰਹੇ ਹੋ?
ਹੋਰ
ਅਜੇ ਤੇਲ ਪਾਇਆ ਨਹੀਂਗਾ ਜੀ?
ਖਾਣ ਲੱਗੀ ਬਸ ਬਣਾ ਕੇ ਰੱਖੇ ਆ।
ਚਲੋ ਬਣਾਓ। ਹਾਂਜੀ ਤੁਸੀਂ ਕੀ ਸਲਾਹ ਕਰਦੇ ਆਪਸ ਚ ਦੋਨੇ ਜਣੇ ਵੀ?
ਕੁਛ ਨਹੀਂ ਬਸ WELCOME ਨਹੀਂ ਨਹੀਂ।
ਘੁਸਰ ਪੁਸਰ ਜੀ ਹੋ ਰਹੀ ਆ। ਆ ਘੁਸਰ ਪੁਸਰ ਜੀ ਹੋ ਰਹੀ ਸੀਗੀ।
ਪਿਆਰ ਕਰਦੇ ਸੀ ਅਸੀਂ।
ਹਾਂ, ਚਲੋ ਠੀਕ ਹੈ ਠੀਕ ਹੈ ਠੀਕ ਹੈ। ਕਰੋ ਕਰੋ ਕਰੋ
ਹਾਂ ਹੁਣ ਦੱਸ ਮੈਨੂੰ ਕਿਉਂ ਹੋਈ ਸੀ ਲੜਾਈ ਕਿਆ ਤੁਹਾਡੀ?
ਓ ਯਾਰ ਬੰਦ ਕਰੋ ਤੁਸੀਂ।
ਉਹ ਸਹੇਲੀਆਂ ਸਹੇਲੀਆਂ ਦੀ ਆਪਸ ਚ ਮਾੜੀ ਮੋਟੀ ਹੁੰਦੀ ਰਹਿੰਦੀ ਆ ਹੋ ਹੀ ਜਾਂਦੀ ਆ ਉਹ ਤਾਂ ਉਹਦੀ ਕਿਹੜੀ ਗੱਲ ਆ। ਚਲੋ ਠੀਕ ਆ ਮੈਂ ਬੰਦ ਕਰਦਾ ਤੁਸੀਂ ਆਪਸ ਚ ਦੱਸੋ ਕੀ ਹੋਇਆ ਜੀ। ਕੱਪੜੇ ਕਰੋ ਚੇਂਜ ਹੁਣ।
ਸ਼ਾਮ ਨੂੰ ਮਤਲਬ ਰਾਤ ਨੂੰ ਆਹ ਮਤਲਬ
ਮੈਂ ਕੀ ਕਰਨਾ?
ਹਾਂ
7-8 ਵਜੇ।
ਕੱਪੜੇ ਕੁਪੜੇ ਕਰੋ ਚੇਂਜ ਪਹਿਲਾਂ। ਤੇ ਫਿਰ ਆ ਖਾਈਏ ਆਪਾਂ ਬ੍ਰੈਡ ਰੋਲ ਲਓ ਜੀ ਬ੍ਰੈਡ ਰੋਲ ਦੀ ਹੋ ਗਈ ਤਿਆਰੀ ਤਿਆਰੀ ਹੋ ਗਈ ਬਸ ਉਹ ਬਣਨ ਲੱਗੇ ਆ।
ਪਹਿਲੇ ਗਈ ਸੀ ਮੇਰੇ ਘਰੇ
ਤੇ ਚਾਹ ਵੀ ਨਾਲ?
ਬਸ ਚਾਹ ਰੱਖੇ ਰੱਖੇ ਆ ਉੱਥੇ ਰੱਖ ਪੈ ਗਏ
ਚਲੋ ਠੀਕ ਹੈ ਜੀ। ਮਿਲਦੇ ਆ ਹੁਣ ਤੁਹਾਨੂੰ ਖਾਣ ਲੱਗੇ।
ਹਾਂ
ਆ ਗਏ ਹੋ?
ਨਵਾਂ ਲਿਆਂਦਾ ਆ।
ਉਹ ਮੋੜਿਆ ਦੂਜਾ?
ਹੋਰ?
ਉਹ ਚ ਪ੍ਰੋਬਲਮ ਸੀ ਨਾ ਗੂਗਲ ਪੇ ਨਹੀਂ ਚੱਲਦੀ ਸੀਗੀ।
ਇਹ ਹੁਣ ਇਹ ਚ 19 ਵੀ ਆਊਗਾ 20 ਵੀ ਆਊਗਾ।
ਚਲੋ ਠੀਕ ਆ।
ਵੱਡਾ ਮਾਡਲ ਲਿਆਂਦਾ।
ਬਾ ਚਲੋ ਵਧੀਆ ਵਧੀਆ
11 ਨਾਲੋਂ ਵੱਡਾ ਹੈ ਬਹੁਤ ਕੁਆਲਿਟੀ ਘੱਟ ਆ 11 ਨੂੰ
ਚਲੋ ਕੁਆਲਿਟੀ ਨੂੰ ਕਰਨਾ ਆਪਾਂ ਨੂੰ ਜਿਹੜੇ ਕੰਮ ਲਈ ਆਪਾਂ ਨੂੰ ਗੂਗਲ ਪੇ ਵਗੈਰਾ ਚੱਲਣਾ ਚਾਹੀਦਾ ਸੀਗਾ ਉਹ ਚੱਲਣਾ ਚਾਹੀਦਾ ਬਸ।
ਨਹੀਂ ਆਪਣੇ ਕੋਲ ਆ ਹੈਗਾ ਵਾ। ਇਹ ਸਾਰਾ ਕੁਝ ਚੱਲੂਗਾ।
ਹਾਂਜੀ ਚਾਹ ਦੁੱਧ ਮ
ਹੋਰ ਇਹਨਾਂ ਜਦੋਂ ਪਹਿਲਾਂ ਬਣਾ ਕੇ ਰੱਖ ਲਓ ਸੌਫਟ ਬਹੁਤ ਹੋ ਜਾਂਦੇ ਆ ਜ਼ਿਆਦਾ ਹੋ ਜਾਂਦੇ ਸੌਫਟ ਬਹੁਤ ਹੋ ਜਾਂਦੇ ਤਾਂ ਪਹਿਲਾਂ ਬਣਾ ਕੇ ਰੱਖ ਲਓ।
ਕਿੱਦਾਂ ਆਪਾਂ ਬ੍ਰੈਡ ਰੋਲ?
ਹਾਂ
ਆਹੋ ਫਿਰ ਥੋੜੇ ਜਿਹੇ ਹੋਰ ਤਰ੍ਹਾਂ ਦੇ ਹੋ ਜਾਂਦੇ ਨਾ। ਤੇ ਨਾਲ ਨਾਲ ਹੀ ਗਰਮ ਗਰਮ ਫਿਰ ਸਵਾਦ ਲੱਗਣੇ ਆ। ਚਲੋ ਠੀਕ ਹੈ ਜੀ।
ਉਹ ਨਹੀਂ ਗੱਲ ਜਦੋਂ ਏਦਾਂ ਤਿਆਰ ਕਰਕੇ ਰੱਖ ਲਓ ਨਾ।
ਹਾਂ ਹਾਂ। ਆਹੋ।
ਉਹ ਕਹਿੰਦੀ ਆ ਫਿਰ ਜਦੋਂ ਕੜਾਹੀ 'ਚ ਪਾਓ ਫਿਰ ਸੌਫਟ ਬਹੁਤ ਹੋ ਜਾਂਦੇ ਆ।
ਅੱਛਾ ਅੱਛਾ ਅੱਛਾ। ਓਕੇ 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 ਮੈਂ ਕਿਹਾ ਸ਼ਾਇਦ ਪਹਿਲਾਂ ਜਿੱਦਾਂ ਫਰਾਈ ਕਰਕੇ ਰੱਖ ਲਓ ਉਹ ਮੁੜ ਕੇ ਹੋਰ ਤਰ੍ਹਾਂ ਦੇ ਹੋ ਜਾਂਦੇ ਆ।
ਜਲਦੀ ਬਣਾ ਉਹ ਤਾਂ ਖਾਣੇ ਹੀ ਆ।
ਆਹੋ। ਆਹ ਜੀ ਬ੍ਰੈਡ ਰੋਲ ਜਿਹਨੇ ਜਿਹਨੇ ਖਾਣੇ ਆ ਆ ਸਕਦਾ ਸਾਡੇ ਘਰ।
ਅਸੀਂ ਖਵਾਵਾਂਗੇ ਉਹਨੂੰ। ਕਿਉਂ ਜੀ? ਚਲੋ ਠੀਕ ਹੈ ਜੀ। ਨਾਲ ਪੀਆਂਗੇ ਚਾਹ। ਮਾਤਾ ਬਣਾ ਰਹੀ ਸਾਡੀ ਚਾਹ। ਤੇ ਆਹ ਨਾਲ ਮਿਲੀ ਇਹਨੂੰ ਘੜੀ ਇੱਕ ਗਿਫਟ।
ਮੈਂ ਕਿਹਾ ਚਲਾ ਕੇ ਦੇਖੀ ਉਹ ਮਾੜਾ ਉੱਥੇ ਡੱਬਾ ਚੱਕ ਕੇ ਲਿਆਓ ਇਹ ਦੇਖੀ ਇੰਸਟਰਕਸ਼ਨ
ਹਾਂਜੀ ਚੇਂਜ ਕਰ ਲਏ ਕੱਪੜੇ ਜੀ? ਹਮ, ਲਓ ਜੀ ਆ ਗਿਫਟ ਮਿਲਿਆ ਨਾਲ।
ਪਹਿਲੀ ਵਾਰ ਜ਼ਿੰਦਗੀ 'ਚ ਗਿਫਟ ਮਿਲਿਆ ਉਹ ਵੀ ਚਾਲੂ ਨਹੀਂ ਹੋਣ ਦਿਆ
ਚਾਹ ਵਾਲਾ ਮੋਬਾਈਲ ਪੁਆਇੰਟ ਫੜ।
ਮੈਂ ਪਹਿਲੀ ਵਾਰ ਜ਼ਿੰਦਗੀ 'ਚ ਗਿਫਟ ਮਿਲਿਆ ਉਹ ਵੀ ਚਾਲ ਚਾਲੂ ਨਹੀਂ ਹੋਣ ਦਿਆ
ਹੋ ਜਾਊਗਾ। ਹਾਂਜੀ ਬਦਲ ਲਏ ਕੱਪੜੇ? ਉਹਦੇ ਕਿਹਦੇ ਕੋ ਗਿਫਟ ਕਿਹਦੇ ਕੋ ਲੈ ਕੇ ਆਇਆ ਏ? ਚਾਹ ਵਾਲਾ।
ਨਹੀਂ ਕਿੱਧਰ ਗਿਆ?
ਉਹ ਅੰਦਰ ਆ।
ਤੂੰ ਲੈ ਲਿਆ ਪਾਰਟੀ
ਪਾਰਟੀ ਦੇ ਹਰਮਨ
ਉਹ ਦੇਖ ਉਹਦੇ ਕਿੱਦਾਂ ਬੋਲੀ ਪਾਰਟੀ ਦੇ ਨਾਲ ਪਾਰਟੀ ਤੇ ਹਰਮਨ।
ਦੱਸੋ ਕੀ ਖਾਣਾ
ਇਹ ਦੇਖ ਕਿਹਦੇ ਕੋ ਲੈ ਕੇ ਆਇਆ ਫੋਨ ਫੋਨ ਤੇ ਕਿਹਦੇ ਕੋ ਲੈ ਕੇ ਆਇਆ? ਚਾਹ ਵਾਲਾ। ਚਾਹ ਵਾਲਾ। ਚਾਹ ਵਾਲਿਆਂ ਕੋ ਲੈ ਕੇ ਆਇਆ। ਹੈ?
ਆਉਣ ਕਿਉਂ ਨਹੀਂ ਹੁੰਦੇ
ਆਉਣ ਮੈਂ ਦੇਖਦਾ ਕਿਉਂ ਨਹੀਂ ਹੁੰਦੀ। ਆਇਆ ਇੱਕ ਮਿੰਟ ਮੈਂ।
ਚਾਰਜ ਤਾਂ ਹੁੰਦਾ
ਜੀ ਕੀ ਕਹਿੰਦੇ ਆ?
ਯਾਰ ਸ਼ਾਰਟ ਕਿੰਨੀ ਸੋਹਣੀ ਆ
ਮੈਂ ਕਿਹਾ ਫੋਨ ਲਾ ਕੇ ਦੇਖੋ
ਬਾਅਦ ਚ ਲਾਉਂਦੇ ਪਹਿਲਾਂ ਉਹ ਟੀਵੀ ਦਾ ਕਰ ਉੱਥੇ ਰਿਮੋਟ ਚੱਕ ਕੇ ਸਹੀ ਕਰੋ ਜਰਾ।
ਆ ਜਾ
ਲਓ ਜੀ ਇੱਧਰ ਆ ਗਏ ਆ ਜੀ।
ਪਾਪਾ ਇੱਧਰ
ਪਤਲਾ ਜਿਹਾ ਨਾ। ਹਾਂਜੀ। ਹੋ ਗਿਆ ਜੀ? ਚਲੋ ਆ ਜਾਓ ਜੀ ਆਪਣੀ ਆਪਣੀ ਜਗ੍ਹਾ ਤੇ ਫਿਰ।
ਤੂੰ ਲੈ ਲਈ ਕੁਰਸੀ ਤੂੰ
ਉਹਨੇ ਖਾਣਾ ਨਹੀਂ ਹੈਗਾ ਕੁਝ ਵੀ।
ਨਾ ਮੈਂ
ਅਗਲਾ ਬਾਹਰੋਂ ਭਟੂਰੇ ਖਾ ਕੇ ਆਇਆ ਕੀ ਖਾ ਕੇ ਆਇਆ ਕੁਲਚੇ ਖਾ ਕੇ ਆਇਆ। ਸਾਡੇ ਆ ਬ੍ਰੈਡ ਰੋਲ ਲੰਘਦੇ ਇਹਦੇ ਹੁਣ।
ਮੈਂ ਸ਼ਾਮ ਨੂੰ ਖਾਊਂਗਾ।
ਆ ਸ਼ਾਮ ਨੂੰ ਖਾਏਗਾ।
ਬੱਲੂ
ਜਿਹੜਾ ਬੰਨ ਸਬੰਨੀਆਂ ਚੀਜ਼ਾਂ ਖਾਂਦਾ ਹੋਵੇ ਉਹਦੇ ਲੰਘਦੀਆਂ।
ਧਿਆਨ ਨਾਲ
ਬ੍ਰੈਡ ਰੋਲ ਵਗੈਰਾ ਘਰ ਦੀ ਚੀਜ਼ਾਂ ਲੰਘਦੀਆਂ ਉਹਦੇ।
ਬ੍ਰੈਡ ਰੋਲ ਸਭ ਜ਼ਿਆਦਾ ਸਵਾਦ ਸੀ ਮੈਨੂੰ ਪਤਾ ਹੁੰਦਾ ਮੈਂ ਖਾਣਾ ਹੀ ਨਹੀਂ ਹੈ ਬਾਹਰ।
ਤੇ ਫੇਰ ਖਾ ਬਹਿ ਗਏ। ਅੱਛਾ। ਹਾਂਜੀ ਕਿੱਦਾਂ ਭੈਣ ਜੀ?
ਮੈਂ ਤਾਂ ਆਂਦਾ ਮੈਂ ਕਿਹਾ ਚੱਲ ਮਿਲ ਗਿਆ
ਨਹੀਂ ਵੀ ਤੈਨੂੰ ਕੀ
ਇਹਨੇ ਬ੍ਰੈਡ ਮੰਗਾਈ ਆ ਤੇਰੇ ਕੋਲੋਂ।
ਇੱਧਰ ਇਹ
ਬ੍ਰੈਡ ਮੰਗਾਈ
ਮੈਨੂੰ ਨਹੀਂ ਪਤਾ ਬ੍ਰੈਡ ਰੋਲ ਬਣਾਉਣਾ।
ਮੂੰਹ ਕਿਉਂ ਐ ਲਕੋ ਲੈਂਦੀ ਤੂੰ?
ਉੱਦਾਂ ਹੀ।
ਉਦਾਂ ਹੀ ਦਾ ਕੀ ਮਤਲਬ ਹੈ? ਆ ਕੀ ਹੋਇਆ ਸ਼ਰਮ ਆ ਜਾਂਦੀ?
ਯਾਰ ਟੀਵੀ ਲਾ ਯਾਰ ਨਹੀਂ
ਟੀਵੀ ਲਾਉਂਦੇ ਆ।
ਯਾਰ ਮੇਰੇ ਕੋਲ
ਟਮਾਟੋ ਕੈਚਅਪ ਲੈਣੀ ਆ?
ਹਾਂਜੀ ਹਾਂਜੀ। ਨਹੀਂ ਨਹੀਂ ਉਹ ਆਪਣੀ ਇਮਲੀ ਵਾਲੀ ਸੌਸ ਲੈਣੀ ਯਾਰ।
ਮੈਂ ਵੀ ਤਾਂ ਇਮਲੀ ਵਾਲੀ ਸੌਸ ਦਾਦੀ ਆਣੇ ਬਣਾਣਾ
ਹੈ ਆਪਾਂ ਇਮਲੀ ਵਾਲੀ ਸੌਸ ਲੈਣੀ ਆਪਣੀ।
ਹਾਂ ਆ ਲੋ ਇਮਲੀ ਟਮਾਟੋ ਕੈਚਅਪ ਲੈਣਾ ਕਿ ਇਮਲੀ ਵਾਲੀ
ਹਾਂਜੀ ਕਿੱਦਾਂ ਜੀ ਖਾਓ। ਬਸ ਇਮਲੀ ਵਾਲੀ ਆ ਗਈ ਹੈ ਨਾ।
ਹੈਗੇ ਹੈਗੇ ਆ ਦੇ ਬਾਕੀ ਦੇ
ਲਓ ਜੀ ਬ੍ਰੈਡ ਰੋਲ ਆ ਗਏ ਨੇ ਸਾਡੇ। ਖਾ ਕੇ ਮਿਲਦੇ ਆ ਜੀ ਤੁਹਾਨੂੰ ਹੁਣ।
ਇੰਨੇ ਕੀ ਕਰਨੇ ਆ ਠੀਕ ਦੇਖੋ ਜੀ ਜਿਹਨੇ ਖਾਣੇ ਖਾਵੇ ਜੇ ਨਹੀਂ ਖਾਣੇ ਨਾ ਖਾਵੇ।
ਹਾਂਜੀ ਬਹੁਤ ਟੇਸਟੀ ਹੈ ਜੀ। ਨਹੀਂ ਨਹੀਂ, ਨਹੀਂ ਖਾਣੇ ਨਾ ਖਾਓ ਇਹੀ ਕਰ ਸਕਦੇ ਆ
ਉਹ ਫੀਲਿੰਗ ਲੈ ਸਕਦਾ ਹੈ ਕਿਉਂਕਿ ਉਹ ਬਾਹਰੋਂ ਖਾ ਕੇ ਆਇਆ ਆ
ਨਹੀਂ ਮੈਂ ਖਾ ਕੇ ਦੇਖਿਆ ਬਹੁਤ ਟੇਸਟੀ ਬਹੁਤ ਆ। ਨਾ ਕਿਦਾਂ ਦਾ ਲੱਗਾ?
ਸ਼ਾਮ ਨੂੰ ਖਾਊਂਗਾ ਮੈਂ
ਹਾਂਜੀ ਮਾਤਾ ਜੀ ਕਿਦਾਂ ਦਾ?
ਸਵਾਦ ਹੈ
ਮੁੜੀ ਤੂੰ ਦੱਸ ਕਿਉਂਕਿ ਤੇਰਾ ਜ਼ਰੂਰੀ ਆ। ਜੇ ਤੈਨੂੰ ਟੇਸਟੀ ਲੱਗਾ ਸਾਰਿਆਂ ਨੂੰ ਵਧੀਆ ਲੱਗਣਾ। ਹੂੰ ਵਾਕਈ ਬਹੁਤ ਸਵਾਦ ਆ ਜੀ। ਹਾਂ ਨਹੀਂ ਨਹੀਂ ਵਾਕਈ ਬਹੁਤ ਸਵਾਦ ਆ ਕਰੰਚੀ ਆ ਯਾਰ ਇਹ। ਐਨ ਕਰਚ ਕਰਚ ਕਰਦੇ ਆ। ਚਲੋ ਠੀਕ ਆ ਜੀ ਖਾ ਕੇ ਮਿਲਦੇ ਆ ਹੁਣ। ਕੌਣ ਚਲਾ ਗਿਆ ਆ ਉਹ ਕਹਿੰਦਾ ਮੇਰੀ ਬੇਇੱਜ਼ਤੀ ਕਰੀ ਜਾਂਦੇ ਬਾਰ ਬਾਰ ਅਗਲਾ ਬਾਹਰ ਹੀ ਨਿਕਲ ਗਿਆ।
ਸੋਸ ਮੈਂ ਸੋਸ ਅਪਲਾਈ ਕਰਦੀ ਆ ਅੱਗੋਂ ਚੱਕ ਲੋ ਉਹ ਕਹਿੰਦੇ ਮੈਨੂੰ ਸੋਸ
ਹਲ
ਲੈ ਮੈਂ ਬਣਾ ਲਿਆ ਤੁਹਾਡਾ ਸੌਸ ਦਾ।
ਸੌਦਾ ਬਣਾ ਲਿਆ ਕੋਈ ਗੱਲ ਨੀ, ਸੌਦਾ ਬਣਾ ਲਿਆ
ਆ ਇੱਧਰ ਪਤਾ ਨਹੀਂ ਕੀ ਕਰੀ ਜਾਂਦਾ ਹੈ।
ਬਹੁਤ ਕਨੈਕਟ ਕਰਦਾ ਮੈਂ।
ਯਾਰ ਖਾਂਦੇ ਪਏ ਸਾਰੇ ਕੋਈ ਬੋਲਦਾ ਵੀ ਨਹੀਂ ਪਿਆ।
ਮੈਨੂੰ ਵੀ ਖਾ ਲੈਣ ਦੋ।
ਹਾਂ ਹਾਂ।
ਲੱਗੀ ਮੈਂ ਖਾਣ।
ਆਓ ਜੀ 6:15 ਮਿੰਟ ਹੋ ਗਏ ਨੇ ਤੇ ਅਸੀਂ ਆਏ ਹਾਂ ਹੁਣ ਘਰ ਤੇ ਦੇਖਦੇ ਹਾਂ ਕੀ ਕਰਦੇ ਪਏ ਆ। ਲਓ ਜੀ ਇੱਧਰ ਲੱਗ ਰਹੀਆਂ ਕੱਪੜੇ ਦੀਆਂ ਤਹਿਆਂ।
ਉਹਦੇ ਉਹਨਾਂ ਦੇ ਕਈ
ਇਹ ਗਏ ਸੀ ਉੱਪਰ ਵੀਡੀਓ ਵੂਡੀਓ ਬਣਾਉਣ ਤੇ ਅੱਧਾ 2 ਘੰਟੇ ਉੱਪਰ ਹੀ ਲਾਇਆ ਆ ਕਹਿੰਦੇ।
ਹਾਏ ਇੰਨੀ ਗਰਮੀ
ਇੰਨੀ ਗਰਮੀ 'ਚ ਤੁਸੀਂ ਦੱਸ ਕਿੱਦਾਂ ਉੱਥੇ ਉੱਪਰ ਹੈ? ਆਹ ਦੇਖੋ ਤਾਂ ਦੇਖੋ ਉਧਰ ਦੇਖ ਚਿਪਸ ਦਾ ਨਹੀਂ ਨਾ ਪੈਕਟ ਲਿਆਂਦਾ।
ਮੈਂ ਤਾਂ ਗਈ ਕੋਠੇ ਤੇ
ਬੂਥੀ ਦੇਖੋ ਮਿੰਗੀ ਹੋ ਗਈ ਨਾਲ ਹੀ।
ਯਾਰ ਉੱਤੇ ਦੀ ਥੱਕ ਤਾਂ ਜਾਂਦੀ ਮੈਂ
ਹਾਂ ਚਲੋ ਤੇ ਇੱਧਰ ਲੱਗ ਰਹੇ ਕੱਪੜੇ ਤਹਿਆਂ ਤੇ ਹੁਣ ਦੱਸੋ ਹੋਰ ਕੀ ਪ੍ਰੋਗਰਾਮ ਆ ਜੀ ਚਾਹ ਚੂ ਦਾ?
ਚਾਹ ਪੀਣੀ ਆ?
ਤੁਸੀਂ ਪੀ ਲਈ ਕੀ ਪੀਣੀ ਆ?
ਅਸੀਂ ਤਾਂ ਉਦੋਂ ਦੀ ਪੀਤੀ ਆ ਤੁਹਾਡੀ
ਪਾਪਾ ਚਾਹ ਕਦੋਂ ਪੀਣੀ ਆ ਆਪਾਂ ਜਾਣਾ ਹੀ ਹੈ ਸ਼ਾਮੀਂ।
ਤੇ ਠੀਕ ਆ। ਤੇ ਹਾਂ।
ਹੈ ਪਾਪਾ ਚਾਹ ਕਦੋਂ ਪੀਣੀ ਆ ਆਪਾਂ ਸ਼ਾਮੀ
ਤੇ ਚਾਹ ਦਾ ਚਾਹ ਨਾਲ ਤਾਂ ਕੋਈ ਸੰਬੰਧ ਹੀ ਨਹੀਂ ਉਹਦਾ। ਹੁਣ ਤੁਸੀਂ ਚਿਪਸ ਜੇ ਹੁਣ ਬਾਹਰਲਾ ਖਾਣਾ ਤੇ ਫਿਰ ਬਾਹਰਲਾ ਰਾਤੀ ਨਾ ਜਾਈਓ। ਫਿਰ ਚਿਪਸ ਦਾ ਪੈਕਟ ਲਿਆ ਦੇਣਾ ਨਾ ਜਾਈਓ ਫਿਰ।
ਅੱਛਾ ਆਹ ਗੱਲ
ਚਾਹ ਤਾਂ ਚਾਹ ਤੂੰ ਪੀ ਲੈ ਚਾਹ ਨੂੰ ਕਿਹੜੀ ਜਿਹੜੀ ਘਰੇ ਚੀਜ਼ ਆ ਉਹ ਤਾਂ ਉਹ ਉਹ ਤਾਂ ਖਾਣੀ ਪੀਣੀ ਚਾਹ ਤਾਂ ਨਾਰਮਲ ਗੱਲ ਆ। ਉਹਨਾਂ ਥੋੜ੍ਹਾ ਕੋਈ ਹੈਗਾ ਮਤਲਬ।
ਬਣ ਗਈ ਆ ਵੀਡੀਓ ਕਿੰਨੀ ਬਣੀ?
ਦੋ ਬਣਾਈਆਂ।
ਬਸ।
ਇੰ-
ਸ਼ਾਰਟ ਹੀ ਲਏ ਮੇਰੀਆਂ ਮੇਰੀਆਂ ਦੋ ਬਣਾਈਆਂ ਬਾਕੀ ਫੋਟੋਜ਼ ਖਿੱਚੀਆਂ। ਇਹ
ਇੰਨੀ 2 ਘੰਟੇ ਦੋ ਵੀਡੀਓ ਬਣਾਈਆਂ ਆ। ਸ਼ਾਬਾਸ਼ ਬਹੁਤ ਅੱਛੇ।
ਬਾਕੀ ਟੇਕ ਹੀ ਬਹੁਤ ਲਏ ਕੋਈ ਪਸੰਦ
ਟੇਕ ਉਹ ਟੇਕ ਲੈ ਕੇ ਵੀਡੀਓ ਬਣਦੀ ਆ ਇਹਦੇ ਦੇਖੀ ਵੀਡੀਓ ਕਿੱਦਾਂ ਦੀ ਬਣਦਾ।
ਮੈਨੂੰ ਕਹਿੰਦਾ ਆਜੋ ਬਾਂ ਕਹਿੰਦਾ ਮੰਮਾ ਆਜੋ ਫੋਟੋ ਮੈਂ ਕਿਹਾ ਚੱਲ ਜਾ ਮੈਂ ਜਾਣਾ ਭਰਾਵਾ ਮੈਂ ਆਪ ਕਰਦੀ ਆ
ਮੇਰੀ ਗੱਲ ਸੁਣ ਇਹ ਮੈਂ ਚਾਹ ਪੀਣੀ ਆ ਮੈਨੂੰ ਚਾਹ ਬਣਾ ਕੇ ਦੇ ਮੈਨੂੰ ਜਵੈਣ ਪਾ ਕੇ ਬਣਾ ਕੇ ਦੇਣੀ।
ਕੀ ਹੋਇਆ?
ਕੁਛ ਨਹੀਂ ਵੈਸੇ ਹੀ।
ਆ
ਬਣਾ ਲਿਆ
ਭੁੱਖ ਲੱਗੀ ਆ
ਪਲਕ ਦੇ ਆ ਮਾਸੜ ਜੀ
ਸ਼ਾਮੀਂ ਜਾਣਾ ਨਾ ਫਿਰ ਹੈ?
ਹੂੰ ਹੂੰ
ਸ਼ਾਮੀਂ ਜਾਣਾ ਨਾ ਬਫੇ ਲਈ ਤੇ ਫਿਰ ਢਿੱਡ ਖਾਲੀ ਕਰ ਲਈਏ।
ਮੰਮਾ ਰਾਜਮਾ ਚਾਵਲ ਲੈ ਗਿਆ
ਚਲੋ।
ਚੱਲ ਨੀ ਕੱਲ ਰਾਜਮਾ ਚਾਵਲ
ਆ ਭੁੱਖ ਲੱਗੀ ਹੈ ਦੇ ਦੋ ਕੁਝ ਖਾਣ ਨੂੰ।
ਦਿਓ ਇਹਨੂੰ ਕੁਝ ਖਾਣ ਲਈ। ਸ਼ਾਮ ਦਾ ਕੈਂਸਲ ਕਰੋ ਫਿਰ ਛੱਡੋ ਪਰ ਇਹ ਭੁੱਖ ਲੱਗੀ ਇੱਥੇ ਹੀ।
ਯਾਰ ਕੁਝ ਖਾਵਾਂਗੇ ਨਾ ਭੁੱਖੀ ਮਰ ਜਾਵਾਂ
ਨਹੀਂ ਨਹੀਂ ਮਰ ਜਾ ਥੋੜੀ ਕਹਿੰਦੇ ਤੈਨੂੰ ਭੁੱਖੀ ਮਰਨ ਥੋੜੀ ਕਹਿੰਦੇ ਇੱਥੇ ਖਾ ਪੀ ਲਓ ਫਿਰ ਘਰੇ ਹੀ।
ਯਾਰ ਮੰਮੀ ਮਾੜਾ ਜਿਹਾ ਕੁਝ
ਉਹ ਰੋਟੀ ਵੀ ਨਾ ਖਾਧੀ ਕਰਦੇ ਆ।
ਉਹ ਸੁਣ ਦੋ ਮਿੰਟ ਰੁਕ ਤਾਂ ਸਹੀ ਤੂੰ। ਘਰੇ ਹੀ ਖਾ ਪੀ ਲਓ ਬਾਹਰ ਕੀ ਕਰਨ ਜਾ ਕੇ ਫਿਰ ਆਪਾਂ?
ਖਾਧਾ ਨੀ ਉਹਨੇ ਵਿਚਾਰੇ ਨੇ ਇੱਕ ਤੇ ਉਹ ਖਾਧਾ ਉਹ ਵੀ ਨੀ ਚੱਜ ਨਾਲ ਖਾਧਾ ਇੱਕ ਤਾਂ ਬ੍ਰੈਡ ਰੋਲ ਖਾਧਾ ਇਹਨੇ
ਕੀ ਖਾਧਾ
ਬ੍ਰੈਡ ਰੋਲ
ਬਸ ਉਹ ਵੀ ਨਹੀਂ ਚੱਜ ਨਾਲ ਖਾਧਾ ਇਹਨੇ ਤਾਂ ਖਾਧਾ ਹੀ ਨਹੀਂ ਇਹਨੇ ਚੱਜ ਨਾਲ ਕੁਝ
ਹਾਂ ਹਾਂ ਇਹ ਮੈਂ ਯਾਰ ਉਦਾਂ ਹੀ ਕਰਤਾ ਮਾੜਾ ਯਾਰ ਸਬਰ ਤਾਂ ਕਰ ਜਰਾ ਤੂੰ। ਆ ਰੋਈ ਨਾ ਹੁਣ ਬਲੌਗ 'ਚ ਆ ਜਾਣਾ ਤੂੰ। ਚੱਲ ਦੇ ਯਾਰ ਕੁੜੀ ਨੂੰ ਦੇ ਕੀ ਮੰਗਦੀ ਆ ਖਾਣ ਨੂੰ ਤੇ ਮੈਨੂੰ ਚਾਹ ਬਣਾ ਕੇ ਦੇ। ਤੁਸੀਂ ਲਾਓ ਕੱਪੜੇ ਦੇ ਮਾਤਾ ਤਿਆਂ ਤੇ ਚਲੋ ਚਾਹ ਪੀ ਕੇ ਫਿਰ ਮੈਂ ਜਾਣਾ ਦੁਕਾਨ ਤੇ। ਓਕੇ ਜੀ। ਇੱਧਰ ਬਣਦੀ ਪਈ ਹੈ ਜੀ ਚਾਹ ਹੁਣ ਸਾਰਿਆਂ ਨੇ ਪੀਣੀ ਆਪਾਂ ਚਾਹ। ਤੇ ਹਾਂਜੀ ਮਾਤਾ ਜੀ ਕਿੱਦਾਂ? ਦੁੱਧ ਪਾਤਾ? ਤੇ ਹੋ ਗਿਆ ਹਰਮਨ?
ਨਹੀਂ ਉਹ ਫੋਟੋ ਉਹ ਫੋਟੋ ਦੇ ਉੱਤੇ ਡੈਡੀ ਨੂੰ ਬੜੀ।
ਲੇਸ ਵਗੈਰਾ ਲੈਣ ਗਿਆ ਨਾ? ਹੈ?
ਹੈ ਆਹੋ।
ਲੇਸ ਵਗੈਰਾ ਲੈਣ ਗਿਆ ਉਹ? ਚਾਹ ਨਾਲ ਕਹਿੰਦੇ ਖਾਣੇ ਆ। ਚਲੋ ਠੀਕ ਆ ਜੀ ਖਾਂਦੇ ਚਾਹ ਨਾਲ ਫਿਰ ਦੇਖਦੇ ਆ ਕੀ ਬਣਦਾ ਅੱਗੇ।
ਖਾਣੇ ਯਾਰ ਸੋਚਾ ਸੇ
ਫਿਰ ਮੂੰਹ ਫੁੱਲਿਆ ਹੋਇਆ ਸੀਗਾ ਹੁਣ ਚਿਪਸ ਚੁਪਸ ਆ ਗਏ ਆ ਸ਼ਾਇਦ ਮੂੰਹ ਠੀਕ ਹੋ ਜਾਵੇ ਹੁਣ। ਹਾਂ ਯਾਰ ਆਇਆ ਨੂੰ ਮੂੰਹ ਆਪਣਾ।
ਨਹੀਂ ਨਹੀਂ ਨਹੀਂ
ਸ਼ਕਲ ਚੰਗੀ ਆ ਦੇਖੀਏ ਤੇਰੇ ਤੇਰੀ।
ਸਾਰਾ ਨਾ
ਆ ਚਿਪਸ ਆ ਗਏ ਤੇਰੇ ਹੁਣ। ਆ ਪਤਾ ਨਹੀਂ ਕੀ ਚੱਕ ਕੇ ਲੈ ਆਇਆ ਗੰਦ ਮੰਦ ਜਿਹਾ। ਕੀ ਇਹ? ਰੈਕਸ ਬਿੰਗੋ ਪਤਾ ਨਹੀਂ ਕੀ ਕੀ ਚੱਕ ਕੇ ਲੈ ਆਇਆ ਮੇਰਾ ਮੇਰਾ ਕਿੱਥੇ ਜਿਹੜਾ ਤੈਨੂੰ ਕਿਹਾ ਸੀਗਾ?
ਵਿੱਚ ਹੀ ਆ।
ਕੱਢੋ ਬਾਹਰ ਕੱਢੋ ਬਾਹਰ।
ਇੱਧਰ ਹੀ ਲੈ ਲਿਓ
ਕੀ ਕਿਹੜਾ ਲਿਆਂਦਾ ਇਹਨੇ? ਨਾ
ਦੇਖੋ ਆਹੀ ਗਿਆ ਸੀ ਨਾ ਰੂਬਲ?
ਹਾਂ ਬਸ ਇਹੀ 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 ਸਵਾਦ ਲੱਗਦਾ ਆ। ਚਲੋ ਚਾਹ ਦੇ ਨਾਲ ਖਾਂਦੇ ਪੀਂਦੇ ਆ ਫਿਰ ਦੇਖਦੇ ਆ। ਮੈਂ ਕਹਿੰਦਾ ਸ਼ਾਮ ਨੂੰ ਵੱਲੋਂ ਕੈਂਸਲ ਨਾ ਕਰ ਦਈਏ।
ਕਰ ਦੋ।
ਬਾਹਰ ਚਾਹ ਤਾਂ ਹੋਣਾ ਨਹੀਂਗਾ ਇੱਥੇ ਖਾ ਪੀ ਲੈਣਾ ਆਪਾਂ।
ਉਹਦੇ ਨਾਲ ਤੰਗ ਕਰੋ ਮੇਰੀ ਕੁੜੀ ਨੂੰ ਹੁਣ ਬਸ ਨਾ ਤੰਗ ਕਰੋ ਕੁੜੀ ਨੂੰ ਮੇਰੀ
ਕਿੱਦਾਂ? ਤੰਗ ਕਰੋ ਮੈਂ ਕਿਤੇ ਕੁੜੀ ਦੇ ਉਹਦੇ ਡਾਂਗ ਮਾਰ ਦਿੱਤੀ ਜਿਹੜਾ ਤੰਗ ਨਾ ਕਰੋ ਕੁੜੀ ਨੂੰ।
ਡਾਂਗ ਮਾਰ ਕੇ ਦੇਖੋ ਤਾਂ ਕਿੱਦਾਂ ਮਾਰਦੇ ਆ ਤੁਸੀਂ ਡਾਂਗ।
ਇਹ ਤੇ ਨਿਕਲੀ ਨਹੀਂ ਫੋਟੋ।
ਚਲੋ ਕੋਈ ਗੱਲ ਨਹੀਂ ਜੀ। ਤੂੰ ਹੁਣ ਮੇਰੇ ਨਾਲ ਲੜਨਾ ਲੱਗਦਾ।
ਮੈਂ ਖਾਣੀ ਆ
ਮੈਂ ਨੀ ਲੜਨਾ। ਤੁਸੀਂ ਮੇਰੀ ਕੁੜੀ ਨੂੰ ਡਾਂਟੋ ਨਾ ਬਸ ਕਰੋ।
ਹਾਂ। ਆ ਕੁੜੀ ਤੇਰੀ ਨੂੰ ਡਾਂਟੋ ਜਦੋਂ ਆਪ ਡਾਂਟਦੀ ਹੁੰਦੀ ਕੁੜੀ ਨੂੰ।
ਮੇਰੀ ਮਰਜ਼ੀ ਮੈਂ ਡਾਂਟਣਾ।
ਲਓ ਜੀ ਚਾਹ ਵੀ ਆ ਗਈ ਹੈ ਸਾਡੀ।
ਕਹਿੰਦੇ ਜਦੋਂ ਆਪ ਡਾਂਟਦੀ ਆ ਕੁੜੀ ਨੂੰ।
ਹੂੰ
ਲੈ ਆਓ।
ਦਾਦੀ ਨੂੰ ਖਵਾਉਣਾ
ਆ ਦਾਦੀ ਨੂੰ ਖਵਾਓ।
ਮੈਂ ਨੀ ਖਾਂਦੀ। ਮੰਮੀ ਦਸਾਂ ਕੋ ਦੂਰ।
ਮੰਮੀ ਕਦੇ ਵੀ ਨਾ ਖਾਣ ਤੂੰ ਦਾਦੀ ਨੂੰ।
ਓਏ ਮਾੜੇ ਆ ਮਾੜੇ ਆ
ਮੈਂ ਨਹੀਂ ਖਾਣਾ। ਮੈਂ ਨਹੀਂ ਖਾਣਾ
ਹੱਥ ਦੇ ਕਰਦੇ ਮੰਮੀ ਕਹੇ ਮੰਮੀ ਮਾੜਾ ਜਿਹਾ
ਮਾੜੇ ਆ ਉਹ ਮਾੜਾ ਆ ਮਾੜਾ ਆ
ਅੱਛਾ
ਮੈਂ ਨਹੀਂ ਖਾਣਾ ਬਸ ਨਹੀਂ ਮੈਂ ਨਹੀਂ ਖਾਣਾ।
ਉਹ ਚੀਜ਼ ਵਾਲਾ ਆ ਭਰਾਵਾ ਕਰੈਕਸ ਕੰਪਨੀ ਦਾ ਆ
ਨਹੀਂ ਮੈਂ ਨਹੀਂ ਖਾਣਾ।
ਹੈਂ? ਉਹ ਏਡੀ ਵੱਡੀ ਕੰਪਨੀ ਦਾ ਆ ਉਹ ਚੀ
ਨਹੀਂ ਖਾਣਾ
ਇੱਥੇ ਦੰਦ ਇੱਥੇ ਖਾਲੀ ਆਇਆ ਕਿ ਦਾਦੀ ਖਾ ਲਾ।
ਦਾਦੀ ਨੇ ਪਤਾ ਕਿੱਦਾਂ ਖਾਣਾ ਇੱਧਰ ਟੁੱਟ ਜਾਣਾ ਅੱਧਾ ਇੱਧਰੋਂ ਰਹਿ ਜਾਣਾ।
ਖਾਣਾ ਹੀ ਨਹੀਂ ਕਰਦੀ
ਓਏ ਸਾਲਿਓ ਮਜ਼ਾਕ ਕਰਦੇ ਆ? ਹੈਂ ਮਾਂ ਮੇਰੀ ਦਾ?
ਮਾੜਾ ਜਿਹਾ ਦਾਦੀ
ਇਹ ਆ ਗਿਆ ਇਹ ਆ ਗਿਆ ਉਹਦੇ ਦੁਆਲੇ ਚਲੋ ਠੀਕ ਆ ਜੀ ਚਾਹ ਪੀ ਕੇ
ਨਹੀਂ ਖਾਣਾ ਨਹੀਂ ਚੀਜ਼ ਚੰਗੀ ਲੱਗਦੀ
ਦਾਦੀ ਇੱਕੋ ਰਹਿ ਗਿਆ ਦੇਖ ਲਓ
ਹੁਣ।
ਨਹੀਂ ਖਾਣਾ ਨਹੀਂ ਖਾਣਾ ਨਹੀਂ ਖਾਣਾ ਮੈਂ ਨਹੀਂ
ਮੰਮੀ ਦਿਲ ਰੱਖਣੇ ਨੂੰ ਨਿਆਣਿਆਂ ਦੀ ਕਿਹੜੀ ਗੱਲ ਆ?
ਹੁਣ ਚਾਹ ਪੀ ਕੇ ਫਿਰ ਮਿਲਦੇ ਆ ਜੀ।
ਐ ਪਾਪਾ ਇੱਕੋ ਰਹਿ ਗਿਆ ਦਾਦੀ ਦੇਖ ਲਓ।
ਨਹੀਂ ਖਾਣਾ ਕਹਿੰਦੇ
ਪੀਣ ਲੱਗੇ ਆ ਜੀ ਚਾਹ ਨਾਲ ਖਾਣ ਲੱਗੇ ਲੇਸ।
ਭਰਾਵਾ ਉੱਥੇ ਮੈਂ ਫੋਨ ਲੈਣ ਦਾ ਸੀ ਨਾ ਮੇਰਾ ਮਨ ਬਣ ਗਿਆ ਐਂਡਰੋਇਡ ਲੈਣ ਦਾ।
ਆਹੋ।
ਜ਼ਿਆਦਾ
ਉਹ ਕਿਹੜਾ?
ਸੈਮਸੰਗ ਦਾ।
ਉਹ ਸੈਮਸੰਗ ਉਹ ਕਰਨਾ ਸੀ ਤੂੰ?
ਉਦਾਂ ਮਤਲਬ ਕਿ ਮੈਂ ਉਦਾਂ ਮਜ਼ਾਕ ਕਰਦੇ ਨਹੀਂ ਨਹੀਂ ਭਰਾਵਾ ਇਹ ਤਾਂ ਸਸਤਾ ਉਹ ਮਹਿੰਗਾ ਬੜਾ ਮੈਂ ਕਿਹਾ ਉਦਾਂ ਮੈਂ ਕਿਹਾ ਸੈਮਸੰਗ ਲੈ ਲਵਾਂ ਪ੍ਰਿੰਸ ਕਹਿੰਦਾ ਲੈ ਲਾ ਲੈ ਲਾ।
ਆਹਾਂ।
ਮੈਂ ਕਿਹਾ ਚੱਲੋ ਭਰਾ ਮੈਂ ਕਿਹਾ ਆਈਫੋਨ ਲੈਣਾ
ਆ ਚਲ। ਮਾਤਾ ਨੇ ਫਿਰ ਲੇਸ ਖਾਧੇ ਦੇ ਲਿਆ ਤੇਰੇ ਵਾਲੇ ਨਹੀਂ ਖਾਧੇ ਮਾਤਾ ਨੇ।
ਮੇਰੇ ਹਾਲ ਹੈ ਦੋ ਲੱਖ
ਇਹ ਫੋਨ ਤੋਂ ਬਗੈਰ ਖਾਣੀ ਹੁੰਦੀ ਮੇਰੇ ਤੋਂ ਫੋਨ ਮੰਗਦੀ ਸੀ ਮੈਂ ਕਿਹਾ ਮੈਂ ਨੀ ਦੇਣਾ ਹੈਗਾ ਮੈਂ ਵਲੌਗ ਬਣਾਉਣਾ। ਮੇਰੇ ਨਾਲ ਫੇਰ ਗੁੱਸੇ ਹੋ ਗਈ।
ਬੋਲੇ ਤੁਹਾਡੇ ਨਾਲ ਮੇਰੀ ਕੁੜੀ ਦਾ ਮਸਲਾ ਹਰ ਵੇਲੇ ਫੋਨ ਦਾ ਹੀ ਰਹਿੰਦਾ ਆ।
ਉਹ ਆ ਜਾ ਭਰਾਵਾ ਹੋਰ ਅੱਛਾ ਹੀ ਲੈ ਲਾ।
ਲਓ ਜੀ 9 ਪੌਣੇ 9 ਹੋ ਗਏ ਨੇ ਹੋ ਚੱਲੇ ਆ। ਇੱਧਰ ਅੱਜ ਲੱਗਾ ਬਲੌਗ ਆਪਣਾ ਪੁਰਾਣਾ ਬਲੌਗ ਦੇਖਣ ਡਏ ਆ 2 ਸਾਲ ਪਹਿਲਾਂ ਦਾ ਪੁਰਾਣਾ ਓਲਡ ਬਲੌਗ ਇਹ 2 ਸਾਲ ਪੁਰਾਣਾ ਬਲੌਗ ਆ ਜੀ ਸਾਡਾ। ਤੇ ਆਪਾਂ ਹੁਣ ਓਏ ਕਿੱਦਾਂ? ਤਿਆਰ ਆ ਤੂੰ?
ਉਹ ਤਿਆਰ ਆ ਤਿਆਰ ਆ ਆ ਜਾ
ਆਪਾਂ ਕਰ ਰਹੇ ਆ ਤਿਆਰੀਆਂ ਘੁੰਮਣ ਮਾੜਾ ਜਿਹਾ ਜਾਣਾ ਜੀ। ਤੇ ਆ ਕੁੜੀ ਆਈ ਹੋਈ ਸਾਡੇ। ਤੇ ਇਹਦੇ ਕਰਕੇ ਨਾ ਫਿਰ ਅਸੀਂ ਇਹਨੂੰ ਹੁਣ ਬਾਹਰ ਖਵਾ ਪਿਲਾ ਕੇ ਲਿਆਉਣਾ ਆ।
ਯੈਸ
ਇਹ ਹੈਗੀ ਆ ਸਾਡੀ ਭਾਂਜੀ। ਤੇ ਇਹ ਹੁਣ ਸਾਡੇ ਕੋਲ ਇੱਥੇ ਰਹੂਗੀ ਕੁਝ ਦਿਨ ਤੇ ਇਹ ਹੁਣ ਤੁਹਾਨੂੰ ਆਉਣ ਵਾਲੇ ਕੁਝ ਬਲੌਗਾਂ ਦੇ ਵਿੱਚ ਦਿਸੂਗੀ।
ਨਜ਼ਰ ਆਇਆ ਕਰੂਗੀ
ਨਾਮ ਦੱਸਣ ਦੀ
ਹਾਂ ਨਾਮ ਇਹਦਾ ਹੈਗਾ ਆ ਯਸ਼ਪ੍ਰੀਤ ਰੂਬਲ ਯਸ਼ਪ੍ਰੀਤ।
ਰੂਬਲ।
ਤੇ ਆਉਣ ਵਾਲੇ ਕੁਝ ਟਾਈਮ ਹੁਣ ਜਿਹੜੇ ਅਗਲੇ ਬਲੌਗ ਹੋਣਗੇ ਨਾ ਕੁਝ ਦਿਨ ਇਹ ਉਹਦੇ ਵਿੱਚ ਦਿਸੂਗੀ ਤੁਹਾਨੂੰ। ਲਓ ਜੀ ਇੱਧਰ ਵੀ ਟੀਵੀ ਆ ਤੇ ਇੱਧਰ ਵੀ ਆਪਣਾ ਬਲੌਗ ਲੱਗਾ। ਦੋਨਾਂ ਟੀਵੀਆਂ ਤੇ ਆਪਣਾ ਲੱਗਾ ਤੇ ਤੁਸੀਂ ਹੁਣ ਤਿਆਰ ਹੋ ਜਾਓ ਦੋਨੇ ਜਣੇ ਠੀਕ ਹੈ ਜੀ?
ਵਾਚ ਟਾਈਮ ਕਢਾਉਣੇ ਆਪਣਾ ਵਾਚ ਟਾਈਮ।
ਤੇ ਫਿਰ ਆਪਾਂ ਚੱਲਦੇ ਹਾਂ ਹਾਂ ਤੇ ਹਾਂਜੀ ਮਾਤਾ ਕਿੱਦਾਂ ਹੋ ਗਿਆ ਤਿਆਰ? ਚਲੋ ਮਨਪ੍ਰੀਤ?
ਹਾਂਜੀ ਕਿੱਦਾਂ ਜੀ? ਰੈਡੀ ਹੋ? ਅੱਛਾ ਤਿਆਰ ਹੋਣ ਲੱਗੀ ਆ? ਚਲੋ ਠੀਕ ਆ ਜੀ ਹੋ ਜਾਓ ਤਿਆਰ ਫਿਰ ਆਪਾਂ ਚੱਲਦੇ ਆਂ। ਰੋਟੀ ਮੈਂ ਕਿਹਾ ਕੁੜੀ ਆਈ ਆ ਸਾਡੇ ਰਹਿਣ ਤੇ ਮੈਂ ਕਿਹਾ ਉਹਨੂੰ ਕੋਈ ਰੋਟੀ ਪਾਣੀ ਉਹਦਾ ਖਵਾ ਕੇ ਲਿਆਈਏ ਠੀਕ ਆ ਜੀ? ਕਿੱਦਾਂ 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 ਕਿੱਦਾਂ?
ਤੇ 150 ਲਾਈਕ ਮੈਂ ਕਿਹਾ ਵੀਡੀਓ ਪਾਈ ਦੋਨਾਂ ਨੇ ਬਣਾਈ ਨਾ ਤੇ 150 ਲਾਈਕ
ਹਾਂ ਹਾਂ। ਚਲੋ ਵਧੀਆ ਵਧੀਆ। ਤੇ ਹੁਣ ਤੁਸੀਂ ਤਿਆਰ ਆ ਸਾਰੇ ਜਣੇ?
ਦੇਣਾ ਮੈਨੂੰ ਰੱਖੜੀ ਤੇ ਮੇਰੇ ਪਿਆਰੇ ਭਰਾ ਨੇ ਹੈ ਪਾਪਾ
ਤਿਆਰ ਆ ਤਿੰਨੇ ਜਣੇ? ਮਾਤਾ ਤੁਸੀਂ ਵੀ ਤਿਆਰ ਆ? ਏਦਾਂ ਕਰੀ ਓਏ ਅਸੀਂ ਚੱਲ ਜਾਣਾ ਗੱਡੀ ਤੇ ਤੂੰ ਆਈਂ ਮੋਟਰਸਾਈਕਲ ਜਾਂ ਸਕੂਟਰੀ ਤੇ ਜਿੱਥੇ ਮਰਜ਼ੀ ਆ ਜਾ। ਜਿੱਥੇ ਦਿਲ ਕਰਦਾ ਤੇਰਾ ਉੱਥੇ ਆ ਜਾ ਹਾਂ।
ਪਾਪਾ ਮੈਂ ਕਿਹਾ ਮੈਂ ਪਿਆਰੇ ਭਰਾ ਨੂੰ ਗਿਫਟ ਦੇਣਾ ਵਾ ਹਨਾ
ਆਹੋ ਗਿਫਟ ਦੇਣਾ ਹੀ ਆ ਰੱਖੜੀ ਤੇ ਤੈਨੂੰ। ਰੱਖੜੀ ਦਾ ਗਿਫਟ ਦੇਣਾ ਤੇਰੇ ਭਰਾ ਨੇ ਤੈਨੂੰ। ਤੇ ਚਲੋ ਫਿਰ।
ਏਸੀ ਬੰਦ ਕਰ ਪੱਲੂ ਮੈਂ ਕੀਤਾ ਵਾ
ਆ ਪੱਲੂ ਅੰਦਰੋਂ ਟੀਵੀ ਟੂਵੀ ਬੰਦ ਕਰੋ ਉਧਰ ਮੈਂ ਕਰਦਾ। ਹਾਂਜੀ ਰੈਡੀ ਤੁਸੀਂ ਵੀ? ਹੈ?
ਇਹਨੂੰ ਕਹਿਣਾ ਹਾਂ ਹਾਂ ਰੈਡੀ ਆ। ਇਹਨੂੰ ਕਹਿਣਾ ਹੈ ਕਿ ਉਹ ਦੁਕਾਨ ਦਾ ਕੀ ਆਪਣਾ ਲੋਕ ਲਾ ਦੇਵੇ।
ਉਹ ਲਾ ਕੇ ਆਊਗਾ ਲੋਕ। ਮੋਟਰਸਾਈਕਲ ਆਪਣਾ ਅੰਦਰ ਲੈ ਆਊਗਾ ਜਾਂ ਸਕੂਟਰੀ ਲੈ ਆਵੇ ਜਾਂ ਮੋਟਰਸਾਈਕਲ ਜਿਹੜਾ ਤੇ ਦਿਲ ਕਰਦਾ ਲੈ ਆਵੇ ਚੀਜ਼। ਠੀਕ ਹੈ ਨਾ? ਤੇ ਮੈਂ ਗੱਡੀ ਮੋੜਦਾ।
ਪੈ ਗਿਆ ਗੱਡੀ 'ਚ ਤੇ ਹਰਮਨ ਪਿੱਛੇ ਰਹਿ ਗਿਆ ਆ।
ਹਾਂ ਕੋਈ ਨਹੀਂ ਆਂਦਾ ਉਹ ਵੀ
ਹਰਮਨ ਬੱਲੂ ਸਕੂਟਰੀ ਤੇ ਆਏਗਾ ਅੱਜ।
ਪਤਾ ਨਹੀਂ ਕਿੱਥੇ ਗਿਆ
ਬਹਿ ਨਹੀਂ ਨਾ ਹੋਣਾ ਫਿਰ ਇੱਥੋਂ ਆਪਣੇ ਕੋਲ ਸਾਰੇ ਜਾਣਿਆਂ
ਛੇ ਜਣਿਆਂ ਕੋ ਬਹਿਣਾ ਔਖਾ ਹੋ ਜਾਣਾ ਗੱਡੀ 'ਚ।
ਹਾਂ ਚਲੋ ਹੁਣ ਆਪਾਂ ਪਹੁੰਚ ਜਾਈਏ ਉੱਥੇ।
ਔਖੇ ਹੋ ਕੇ ਬਹਿ ਹੋਣਾ ਸੀਗਾ ਮੰਮੀ ਤੁਸੀਂ ਪ੍ਰੈਸ ਬੰਦ ਕਰੀ ਔਖੇ ਔਖੇ ਹੋ ਕੇ ਬਹਿ ਹੋਣਾ ਸੀ ਅੱਗੇ ਪਿੱਛੇ ਹੋ ਕੇ
ਆਪਾਂ ਹਾਂ ਆਪ- ਆਪਣਾ ਫਾਰਮ
ਭਰਾਵਾ ਇਹਨੂੰ ਤਾਂ ਗੈਸ ਦੀ ਪਈ ਰਹਿੰਦੀ ਸਾਰਿਆਂ ਨੂੰ। ਗੈਸ ਬੰਦ ਕਰਤਾ ਕਿ ਨਹੀਂ ਕਰਤਾ? ਪਹੁੰਚ ਕੇ ਫਿਰ ਬਣਾਉਂਦੇ ਆ ਹਨਾ?
ਹੋਰ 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 ਪਹੁੰਚ ਕੇ ਬਣਾਵਾਂਗੇ ਹੁਣ।
ਹੁਣ ਆਪਾਂ ਚੱਲੇ ਆ ਪਹੁੰਚ ਆਪਣਾ ਫਾਰਮ। ਆਪਣਾ ਹੀ ਆ।
ਪਹੁੰਚ ਨਹੀਂ ਚੱਲੇ ਆਪਾਂ ਪਹੁੰਚ ਗਏ ਆ
ਪਹੁੰਚ ਗਏ ਹਾਂ। ਸੇਮ ਟੂ ਸੇਮ ਤੇ ਹਰਮਨ ਪਤਾ ਨਹੀਂ ਪਿੱਛੇ ਕਿੱਥੇ ਆਣ ਡਿਆ ਆ।
ਆ ਜਾਂਦਾ ਹਰਮਨ ਵੀ
ਅੱਗੇ ਦਾ ਵੀ ਨਹੀਂ ਪਿਆ।
ਲੋਕ ਆਉਂਦੇ ਆ ਇੱਥੇ
ਬਹੁਤ।
ਹੁਣ ਤਾਂ ਬਹੁਤ ਲੋਕ ਆਉਂਦੇ ਆ। ਚਲੋ ਹੁਣ ਚੱਲੀਏ ਅੰਦਰ। ਆ ਵਲੌਗ ਤਾਂ ਆਪਾਂ ਬਹੁਤ ਵਾਰ ਬਣਾਇਆ ਇੱਥੇ ਦਾ।
ਥੋੜਾ ਬਹੁਤਾ ਤਾਂ ਬਣਾਉਣਾ ਹੀ ਆ।
ਹਾਂ। ਚਲੋ।
ਲੱਗੇ ਚਾय
ਹੂੰ ਲਓ ਜੀ ਇੱਥੇ ਇੱਕ ਹੋਰ ਖੁੱਲ ਗਿਆ ਆ। ਕੀ ਆ ਚਾय ਸ਼ਾਇ
ਚਾय ਚਾय ਆਪਣਾ ਕੈਫੇ ਆਪਣਾ ਕੈਫੇ ਦੋਨੋਂ ਵਲੌਗ ਬਣਾ ਰਹੇ ਆ।
ਤੂੰ ਵੀ ਬਣਾਉਣ ਡਿਆ ਆ। ਚਲੋ ਆਇਓ ਮੰਮੀ।
ਚੱਲ ਤੂੰ ਛੱਡ ਦੇ ਫੇਰ ਉਹ ਬਣਾ
ਪਹੁੰਚ ਚੁੱਕੇ ਆ ਉਧਰ ਵਲੌਗ ਬਣਾਈ ਜਾਂਦੇ ਆਪਾਂ ਇੱਧਰੋਂ ਵਲੌਗ ਬਣਾਈ ਜਾਂਦੇ ਆ।
ਆਪਣਾ ਕੈਫੇ ਆਪਣਾ ਕੈਫੇ
ਮੈਂ ਕਿਹਾ ਉਧਰੋਂ ਬਣਾਈ ਜਾਂਦੇ ਮੈਂ ਇੱਧਰੋਂ ਬਣਾਈ ਜਾਂਦਾ।
ਦੋਨੋਂ ਵਲੌਗ ਬਣਾ ਰਹੇ ਆ
ਆਪਾਂ ਇੱਧਰੋਂ ਪਹੁੰਚ ਚੁੱਕੇ ਬਫੇ।
ਘੁਮਾ ਦੇਣਾ ਤੈਨੂੰ ਮੈਂ ਫੜ।
ਚੰਗਾ।
ਕੱਟ ਦੇ
ਕਰੋ ਹੈਲੀਕਾਪਟਰ ਬਣਦਾ ਪਿਆ ਇੱਧਰ।
ਝੂਲੇ ਝਾਲੇ ਵੀ ਲਾਤੇ
ਇਹਨੇ ਵੀ ਖਾਣਾ ਕੁਛ। ਸੋ ਆਪਣਾ ਇਹ ਬਹੁਤ ਵਧੀਆ। ਹਾਂ ਰੋਟੀ ਨਹੀਂ ਆਈ ਬਾਕੀ ਸਾਰਾ ਕੁਝ ਪਾ ਲਿਆ ਵਾ ਦਾਦੀ। ਇੱਧਰ ਆਪਣੇ ਹਿਸਾਬ ਕਿਤਾਬ ਸਾਰੇ ਜਾਣੇ। ਕਿੱਦਾਂ ਫਿਰ? ਮੋਟੇ ਯਾਰ। ਚਲੋ ਖਾਓ ਪੀਓ ਫਿਰ ਬਾਅਦ ਚ ਮਿਲਦੇ ਆ ਯਾਰ। ਠੀਕ ਆ?
ਹੂੰ
ਮੈਂ ਖਾਓ ਪੀਓ ਬਾਅਦ ਚ ਮਿਲਦੇ ਆ।
ਹੋਰ ਖਾ ਪੀ ਕੇ ਬਾਅਦ ਚ ਬਣਾਵਾਂਗੇ
ਸੋ ਆਪਾਂ ਨੂੰ ਬਹੁਤ ਸਵਾਦ ਲੱਗੀ ਰੋਟੀ। ਕਿੱਦਾਂ ਲੱਗੀ ਰੋਟੀ ਬਈ?
ਰੋਟੀ ਬਹੁਤ ਟੇਸਟੀ ਆਈ
ਦਾਦੀ ਵੀ।
ਮੈਂ ਤਾਂ ਅੱਗੇ ਹੀ ਐਸੇ ਮਹੀਨੇ 'ਚ ਤੀਜੀ ਵਾਰੀ ਆ ਗਿਆ ਆ।
ਬਹੁਤ ਸਵਾਦ ਇੱਥੇ।
ਹੈ?
ਆ ਪਹਿਲੀ ਵਾਰੀ ਆਈ ਆ।
ਮੈਂ ਕਿਹਾ ਮੈਂ ਇਸੇ ਮਹੀਨੇ 'ਚ ਤੀਜੀ ਵਾਰੀ ਆ ਗਿਆ ਆ।
ਹਾਂ ਬਹੁਤ ਸਵਾਦ ਰੋਟੀ ਆ। ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਆਪਾਂ ਤਿੰਨਾਂ ਚਾਰਾਂ ਜਣਿਆਂ ਨੇ ਖਾਧੀ ਬਾਕੀ ਪੱਲੂ ਖਾਣ ਡਈ ਆ ਦਾਦੀ ਅੰਦਰ ਬੈਠੇ। ਤੇ ਹੁਣ ਆ ਆ ਕਹਿੰਦੀ ਆ ਫੋਟੋਆਂ ਖਿੱਚਣੀਆਂ ਆ।
ਆਉਣ ਲੱਗੇ ਆ ਉਹੀ ਬਸ ਬਸ ਘੁੰਮਣਾ ਫਿਰਨਾ ਮਾੜਾ ਜਿਹਾ ਝੂਟੇ ਝਾੜੇ ਲੈਣੇ ਆ ਫੋਟੋਆਂ ਖਿੱਚਣੀਆਂ ਆ
ਹਾਂ ਫੋਟੋਆਂ ਖਿੱਚਦੇ ਆ ਜੋ ਝੂਲੇ ਵਿਹਲੇ ਹੋ ਗਏ ਤਾਂ ਲਵਾਂਗੇ
ਹੋ ਜਾਣੇ ਵੇਲੇ।
ਉਹ ਆ ਗਈ ਆ ਉਹ ਵੀ। ਨਿਆਣੇ ਨਿੱਕੇ ਨਿੱਕੇ।
ਓਏ ਦਾਦੀ ਦਾਦੀ।
ਬੈਠੋ।
ਦਾਦੂ ਨਿਕਲੀ ਆ ਸਾਰਿਆਂ
ਉਹ ਤੁਸੀਂ ਦੋਨੇ ਜਾਣੇ ਉੱਤੇ ਬੈਠੋ।
ਮੈਂ ਉੱਤੇ ਬੱਲੋ ਉੱਤੇ ਬੈਠਾ
ਇੱਧਰ ਕਿੱਧਰ ਰਹੀ
ਉਹ ਨਿੱਕੇ ਨਿੱਕੇ ਨਿਆਣੇ ਝੂਟੇ ਲਈ ਜਾਂਦੇ ਬਸ। ਬਹਿ ਜਾ। ਰੂਬਲ ਰੂਬਲ ਇਹਨੂੰ ਤਾਂ ਚੱਕ ਦੇ ਤਾਂ ਚੱਕ ਦੇ।
ਪਰੇ ਹੋ ਪਰੇ ਹੋ ਆ ਦੇਖ ਛੱਡ ਆ ਦੇਖ ਚੱਲ ਆ ਦੇਖ ਏਦਾਂ। ਇਹ ਇਹ ਉਹ ਦੇਖ।
ਦੇ ਨੀ ਝੂਟਿਆਂ ਦੇ ਵਾਲੇ ਦਾਦੀ ਉਧਰ ਵੇਟ ਕਰੀ ਜਾਂਦੇ।
ਉਹ ਕੁੱਤਾ ਯਾਰ
ਝੂਟੇ ਲੈ ਕੇ ਉਤਰਿਆ ਥੱਲੇ ਉਹ ਉਧਰ ਆ ਗਿਆ ਡੋਗੀ।
ਫੋਟੋਆਂ ਖਿੱਚਦੀਆਂ ਇੱਧਰ ਆਇਆ ਇੱਧਰ
ਤੇ ਡੋਗੀ ਤੋਂ ਡਰਦੀ ਹੁਣ ਨੱਠੀ ਆ। ਨਿੱਕਾ ਜਿਹਾ ਡੋਗੀ ਆ। ਲਓ ਜੀ ਆ ਹੁਣ ਮਾਂ ਪੁੱਤ ਲੱਗੇ ਲੈਣੇ ਤੇ ਝੂਟਾ। ਦੇਖੋ ਕੀ ਕਰਦੇ ਆ ਇਹ।
ਓਏ ਰੁਕ ਤੂੰ ਧੱਕਾ ਮਾਰੇਗਾ
ਚਲੋ ਉਤਰ ਨਹੀਂ ਹੋਣਾ ਸਾਡੇ। ਉਹ ਪੀਂਘ ਤੇ ਗਏ ਪੀਂਘ ਤੇ ਗਏ ਝੂਟੇ ਲੈਣ। ਆ ਜਾਓ। ਆ ਜਾ ਆ ਜਾ। ਮਹੀਨੇ ਤੈਨੂੰ ਤਾਂ ਹੀ ਟੰਗ ਦਿੱਤਾ ਆ।
ਉਹਦੇ ਪੈਰ ਨਾ ਲੱਗਣ ਥੱਲੇ।
ਲਓ ਜੀ ਮਾਤਾ ਬੈਠੇ ਸਾਡੇ ਇੱਥੇ।
ਉਹਦੇ ਪੈਰ ਕਿੱਥੋਂ ਥੱਲੇ ਲੱਗਣੇ ਆ?
ਉਹ ਲੱਗੇ ਆ ਜੀ ਉਹ ਹੁਣ ਹੁਣ ਚੱਲੇ ਪੀਂਘ ਤੇ। ਲੈ ਲਓ ਝੂਟੇ ਝਾੜੇ ਫੇਰ ਚੱਲੀਏ।
ਹੈ ਜੀ।
ਹੂੰ।
ਮੇਰਾ ਭਾਰ ਜ਼ਿਆਦਾ ਆ ਨਾ ਉਹਦੇ ਉੱਪਰ ਟੰਗ ਹੋ ਗਿਆ।
ਆਹੋ। ਮੈਂ ਕਿਹਾ ਲੈ ਲਓ ਝੂਟੇ ਫੇਰ ਚੱਲੀਏ ਆਪਾਂ।
ਹੋਰ?
ਹੂੰ ਹਾਂ ਓਏ ਮ- ਤੇਰੀ ਮੂੰਹ ਕਿੱਡਾ ਵੱਡਾ ਹੋ ਗਿਆ।
ਫੋਨ ਤੁਹਾਡੇ ਕੋਲ ਆ? ਮਜ਼ਾ ਆਇਆ। ਹਾਏ ਕੋਈ ਨਹੀਂ
ਚਲੋ। ਬਸ ਕਰੀਏ ਚੱਲਦੇ ਹੁਣ ਘਰ ਨੂੰ।
ਲੱਗਿਆ ਉਹਨਾਂ ਦੀ ਗੱਡੀ ਉਧਰ ਖੜੀ ਮੇਰੀ ਐਕਟਿਵਾ ਇੱਧਰ ਖੜੀ। ਮੈਂ ਇਹਨਾਂ ਨਾਲ ਜਾਈ ਜਾਂਦਾ ਹੈਗਾ। ਹਾਂ ਘਰੇ ਜਾ ਕੇ ਮਿਲਦੇ ਆ।
ਪਹੁੰਚ ਗਏ ਜੀ ਘਰੇ। ਕਿੱਦਾਂ ਦਾ ਲੱਗਾ ਖਾਣਾ?
ਬਹੁਤ ਵਧੀਆ ਓਕੇ ਕਰਦੇ ਆਂ ਓਕੇ ਕਰਦੇ ਆਂ ਐਂਡ ਵਲੋਗ ਦਾ।
ਹਾਂ ਤੂੰ ਕੱਲੀ ਮੂੰਹ ਲਗੋਈ ਜਾਂਦੀ ਆਪਣਾ? ਆਓ ਬਲੌਗ the and ਮੌਕੇ ਕਰਦੇ ਆ 10 ਵਜੇ ਜੇ ਅਜੇ ਤਾਂ ਆਪਾਂ ਪਹੁੰਚੇ ਹੀ ਆ ਘਰ ਆਪਣੇ। ਹਰਮਨ ਸਕੂਟਰੀ ਲਾਉਣ ਲੱਗਾ ਹਜੇ। ਲਓ ਜੀ ਪਹੁੰਚ ਗਏ ਆ ਘਰ ਆਪਣੇ।
ਪਹੁੰਚ ਗਏ ਆ ਘਰ ਆਪਣੇ।
ਹੋਰ ਹੋਰ। ਰੋਟੀ ਸਵਾਦ ਲੱਗੀ ਬਹੁਤ।
ਤੇ ਠਹਿਰ ਕੇ ਕਰਦੇ ਬਲੌਗ ਦਾ ਐਂਡ ਹੈ?
ਕੀ ਹੋਇਆ?
ਬੋਲਦੀ ਨਹੀਂ?
ਹਾਂਜੀ।
ਮੈਂ ਕਿਹਾ ਠਹਿਰ ਕੇ ਕਰਦੇ ਬਲੌਗ the and ਚਲੋ ਠੀਕ ਆ ਜੀ।
ਆਹੋ ਅਟਕ ਕੇ ਕਰਦੇ ਆ ਹਾਂ
ਮੂਵੀ ਵਗੈਰਾ ਦੇਖਦੇ ਆ ਕੁਝ ਦੇਖਦੇ ਆ ਕੱਪੜੇ ਕੁੱਪੜੇ ਲਾ ਕੇ ਪਹਿਲਾਂ ਵਿਹਲੇ ਹੋਏ ਗਰਮੀ ਲੱਗਣ ਦੀ ਬਹੁਤ।
ਕੱਲ ਛੁੱਟੀ।
ਹਾਂਜੀ ਉਹ ਨਹੀਂ ਬਲੋ ਮੈਂ ਰਿਕਾਰਡਿੰਗ ਨਹੀਂ ਸ਼ੁਰੂ ਕੀਤੀ। ਮੈਂ ਕਿਹਾ ਵੀ ਆਹ ਦੇਖੋ ਜੀ ਇੱਧਰ ਦਾਦੀ ਪੋਤੀ ਪੈ ਗਏ ਆ ਤੇ ਟਾਈਮ ਹੋ ਗਿਆ ਪੌਣੇ 11 ਤੇ ਆ ਇੱਧਰ ਹੀ ਬੈਠੇ ਆ ਤੇ ਆ ਭੈਣ ਭਰਾ ਇੱਧਰ ਦੋਨੇ ਜਣੇ ਪਤਾ ਨਹੀਂ ਕੀ ਲੱਗੇ ਆ ਫੋਨ 'ਚੋਂ ਲੱਭਣ ਤੇ ਸਾਡੀ ਮਨਪ੍ਰੀਤ ਕੌਰ ਇੱਧਰ ਬੈਠੀ ਆ।
ਪਹਿਲੀ ਤਾਂ ਪਹਿਲੀ ਤਾਂ ਗੱਲ ਆ ਖੁਸ਼ ਰਹੋ ਠੀਕ ਆ ਕਿਸੇ ਦੀ ਪਰਵਾਹ ਛੱਡੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਉਹੀ ਕਰੇ ਜਿਹਨੂੰ ਸਾਡੇ ਬਲੌਗ ਪਸੰਦ ਵਾ ਜਿਹਨੂੰ ਨਹੀਂ ਪਸੰਦ ਉਹ ਸਾਨੂੰ ਸਕਿਪ ਕਰ ਸਕਦਾ ਆ ਕੋਈ ਟੈਨਸ਼ਨ ਨਹੀਂ ਚਲੋ ਜੀ ਮਿਲਦੇ ਹਾਂ ਕੱਲ ਇੱਕ ਨਵੇਂ ਬਲੌਗ ਨਾਲ ਓਕੇ ਬਾਏ।
ਹਾਂ। ਪਸੰਦ ਆ। ਸਕਿਪ ਕਰ ਸਕਦਾ ਆ ਆ ਚਲੋ ਠੀਕ ਆ ਜੀ ਮਿਲਦੇ ਆ ਤੁਹਾਨੂੰ ਇੱਕ ਕੱਲ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.